ਜੀ।
ਆ ਲੈ ਜਾਓ, ਆ ਲੈ ਜਾਓ, ਆ ਲੈ ਜਾਓ।
ਚੇਅਰ ਨੂੰ ਐਡਰੈਸ ਕਰੋ ਜੀ, ਚੇਅਰ ਨੂੰ।
ਨਾ, ਟਰਮੀਨੇਸ਼ਨ ਕੀ ਹੋ ਗਿਆ? ਉਹੀ ਤਾਂ ਚੱਲ ਰਿਹਾ। ਕੀ ਟਰਮੀਨੇਸ਼ਨ ਕੀ ਹੋ ਗਿਆ? ਪਾਣੀਆਂ ਦਾ ਰਾਖਾ ਤਾਂ ਭਾਜਪਾ 'ਚ ਫਿਰਦਾ ਤੁਹਾਡਾ, ਪਾਣੀਆਂ ਦਾ ਰਾਖਾ ਤੁਹਾਡਾ ਭਾਜਪਾ 'ਚ ਫਿਰਦਾ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਪਾਣੀਆਂ ਦਾ ਰਾਖਾ। ਆ ਲਓ, ਆ ਲਓ, ਆ ਗੱਲ ਸੁਣੋ। 81 ਚ ਕੀ ਕੀਤਾ ਗਿਆਨੀ ਜੈਲ ਸਿੰਘ ਜੀ? ਉਸ ਵੇਲੇ ਕਾਰਜਕਾਲ ਸੀ ਗਿਆਨੀ ਜੈਲ ਸਿੰਘ ਜੀ ਦਾ। 60-40 ਤੋਂ 50-50 ਤੇ ਲਿਆਏ, 50-50 ਤੇ ਲਿਆਏ। ਜੇ ਹਿਸਟਰੀ ਦੇਖਦੇ ਹੋ ਤਾਂ ਹਿਸਟਰੀ 'ਚ ਫਸੋਗੇ ਤੁਸੀਂ। ਮੈਂ ਨਹੀਂ ਚਾਹੁੰਦਾ ਹਿਸਟਰੀ ਜਾਓ, ਮੈਂ ਚਾਹੁੰਦਾ ਨਹੀਂ, ਮੈਂ ਚਾਹੁੰਦਾ ਨਹੀਂ ਜਨਾਬ, ਮੈਂ ਚਾਹੁੰਦਾ ਨਹੀਂ ਹਿਸਟਰੀ ਜਾਓ। ਜੇ ਹਿਸਟਰੀ 'ਚ ਗਏ, ਤੁਹਾਡੇ ਖੂਨ ਨਾਲ ਤੇ ਪੰਜਾਬ ਦੇ ਪਾਣੀ ਨਾਲ ਹੱਥ ਰੰਗੇ ਪਏ ਨੇ। ਜੇ ਹਿਸਟਰੀ 'ਚ ਗਏ, ਹਿਸਟਰੀ 'ਚ ਨਾ ਜਾਓ। ਹੁਣ ਮਾਫੀਆਂ ਮੰਗੀ ਜਾਂਦੇ ਹੋ ਅਮਰੀਕਾ 'ਚ, जो 80s में हुआ उसकी जिम्मेदारी लेता हूं मैं, मैं वहां नहीं था। ਇਹਦਾ ਮਤਲਬ ਜੇ ਤੁਸੀਂ ਹੈ ਹੀ ਨਹੀਂ ਸੀ ਤਾਂ ਉਦੋਂ ਪਹਿਲਾਂ, ਇਹਦਾ ਮਤਲਬ ਉਹ ਮਤਲਬ ਜੇ ਬੰਗਲਾਦੇਸ਼ ਤੋਂ ਪਹਿਲਾਂ ਤੁਸੀਂ ਜੰਮੇ ਨਹੀਂ ਸੀ ਤਾਂ ਮਤਲਬ ਬੰਗਲਾਦੇਸ਼ ਬਣੇ ਹੀ ਨਹੀਂ। ਇਹ ਕੀ ਕਹੀ ਜਾਂਦੇ ਤੁਹਾਡੇ, ਮੰਨੀ ਜਾਂਦੇ ਨਾਲੇ 80 ਤੋਂ ਬਾਅਦ जो जो घटनाएं हुई उसका मैं जिम्मेदारी लेता हूं। ਔਰ ਤੁਸੀਂ ਕਹਿੰਦੇ ਹੋ ਮੈਂ ਗਲਤੀ ਨਹੀਂ ਮੰਨੀ, ਮੈਂ ਨਹੀਂ ਗਲਤੀ ਮੰਨੀ, ਕਰਕੇ ਵੀ ਨਹੀਂ ਮੰਨਦੇ। ਇਹ ਅਸਲ 'ਚ ਲੋਕ ਹੀ ਮਨਾਉਣਗੇ ਇਹਨਾਂ ਨੂੰ, ਇਹਨਾਂ ਨੂੰ ਲੋਕ ਹੀ ਮਨਾਉਣਗੇ। ਲੋਕ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਇੰਡੀਆ ਬਲਾਕ ਕਿਹੜਾ ਹਿੱਸਾ? India block, India block.
ਜੀ, ਜੀ, ਜੀ।
ਫਿਰ ਬਹਿ ਜਾਓ, ਬਹਿ ਜਾਓ, ਸ਼ਾਬਾਸ਼। ਕੰਮ ਹੋ ਗਿਆ ਤੁਹਾਡਾ, ਤੁਸੀਂ ਬੋਲੇ ਬਥੇਰਾ। ਕੋਈ ਗੱਲ ਕਾਹਨੂੰ ਜਾਣੇ ਪਾਸਟ ਚ ਫਾਇਦਾ ਕੋਈ, ਐਵੇਂ ਪਾਕਿਸਤਾਨ ਤੱਕ ਗੱਲ ਜਾਊਗੀ ਫਿਰ। ਮੈਂ ਬਚੀ ਜਾਨਾ ਵੀ ਚੱਲ ਕਾਹਨੂੰ ਆਪਾਂ ਨੇ ਕਾਹਨੂੰ ਉਹ ਕਰਨਾ। ਉਹੀ ਡੂਮਣੇ ਥੱਲੇ ਬਹਿ ਕੇ ਬੀੜੀ ਪੀ ਜਾਂਦੇ ਆ। ਉਹ ਧੂਏ ਨਾਲ ਤਾਂ ਉੱਠੂਗਾ ਹੀ ਫਿਰ ਉਹ। BBMB।
ਤੁਸੀਂ ਉਹਨਾਂ ਨੂੰ ਗੱਲ ਕਰ ਲੈਣ ਦਿਓ ਜੀ, ਗੱਲ ਕਰ ਲੈਣ ਦਿਓ।
ਕਹਾਵਤ ਹੈ। ਅੱਲਾ।
ਚਲੋ, ਬੀੜੀ।
ਉਹ ਕਹਾਵਤ ਹੈ, ਇਹ ਕਹਾਵਤ ਹੈ। ਉਹ ਪੰਜਾਬੀ ਸ਼ਬਦ ਪੜ੍ਹੀ ਹੋਵੇ ਤਾਂ ਪਤਾ ਲੱਗੇ, ਕਹਾਵਤ ਹੈ, ਕਹਾਵਤ ਕਹਾਵਤ ਹੈ।
ਬੀੜੀ ਕੱਟ ਦਿੱਤਾ ਜਾਵੇ।
ਚਲੋ।
ਠੀਕ ਹੈ।
ਡੂਮਣੇ ਥੱਲੇ ਬਹਿ ਕੇ ਧੂਈ ਲਾ ਲਈ।
ਬੀੜੀ ਸ਼ਬਦ ਕੱਟ ਦਿੱਤਾ ਜਾਵੇ, ਕੱਟ ਦਿੱਤਾ ਜਾਵੇ। ਬਿਲਕੁਲ।
ਚਲੋ।
ਬੈਠੋ ਜੀ।
ਬਹਿ ਜਾਓ, ਬਹਿ ਜਾਓ, ਬਹਿ ਜਾਓ।
ਬੈਠੋ ਜੀ, ਬੈਠੋ।
ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਇਹ ਕਹਾਵਤ ਹੈ, ਪੰਜਾਬੀ ਪੜ੍ਹੀ ਨਹੀਂ ਨਾ ਤੁਸੀਂ, ਪੀਪੀਐਸ ਚ ਹੈ ਨਹੀਂ ਪੰਜਾਬੀ। ਚਲੋ ਫਿਰ ਬੋਲੋ ਪੰਜਾਬੀ। ਅੱਛਾ ਜੀ, ਮੈਨੂੰ ਚੰਗੀ। ਤੇ ਤੁਸੀਂ ਆਪਦੇ ਬੰਦਿਆਂ ਨੂੰ ਕਹੀ ਜਾਂਦੇ ਹੋ, ਇਹ ਡਰਬੀ ਘੋੜਾ, ਇਹ ਟੱਟੂ ਹੈ, ਤੇ ਉਹ ਕੀ ਹੁੰਦਾ ਫਿਰ? ਉਹ ਇਹ ਡਰਬੀ ਘੋੜਾ, ਇਹ ਟੱਟੂ ਹੈ, ਇਹ ਕੀ, ਉਹ ਕਿਹੜੀ ਲੈਂਗੁਏਜ ਹੈ? ਤੁਸੀਂ ਕਿਹਾ ਨਹੀਂ?
ਚਲੋ, ਆਪਾਂ ਚੇਅਰ ਨੂੰ ਐਡਰੈਸ ਕਰੀਏ ਜੀ।
ਤੁਹਾਡੀ ਤੁਹਾਡੀ ਇੰਟਰਵਿਊ ਪਈ ਹੈ।
ਗੱਲ ਕਰਨ ਤਾਂ ਦਿਓ ਤਾਂ ਕਰਾਂ, ਬਹਿ ਜਾਓ, ਕਰਨ ਤਾਂ ਦਿਓ।
ਮਾਨਯੋਗ ਮੁੱਖ ਮੰਤਰੀ ਸਾਹਿਬ, ਚੇਅਰ ਨੂੰ ਐਡਰੈਸ ਕਰੋ।
ਤੁਸੀਂ ਇੰਨਾ ਮੈਨੂੰ ਪਤਾ ਹੈ ਬਾਜਵਾ ਸਾਹਿਬ, ਬਾਜਵਾ ਸਾਹਿਬ ਤੁਹਾਨੂੰ ਦੇਖੋ, ਜਿਵੇਂ ਸਪੀਕਰ ਸਾਹਿਬ, ਸਪੀਕਰ ਸਾਹਿਬ, ਜਿਵੇਂ ਕਿਸੇ ਅਮਰੀਕਾ ਕੈਨੇਡਾ ਦੇਖਦੇ ਹਾਂ ਕਿ ਕਿਸੇ ਬੱਚੇ ਨੂੰ 1 ਘੰਟੇ ਲਈ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਬਿਠਾ ਦਿੰਦੇ, ਤੁਹਾਨੂੰ 1 ਘੰਟਾ ਬਿਠਾ ਦਾਂਗੇ ਪਰ ਨਿਕਲੂ ਭੜਾਸ ਪੂਰੀ, ਗੱਲ ਹੈ ਕੋਈ?
ਚੇਅਰ ਨੂੰ ਐਡਰੈਸ ਕੀਤਾ ਜਾਵੇ, ਜੋ ਵੀ ਕੋਈ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਰਿਕਾਰਡ ਨਾ ਕੀਤਾ ਜਾਵੇ।
ਇੱਕ ਦਿਨ ਬਹਿ ਜਿਓ ਤੁਸੀਂ, ਫਾਈਲ ਫੂਲ ਨਹੀਂ ਦਿੰਦੇ ਕੋਈ ਤੁਹਾਨੂੰ, ਬਸ ਹੀ ਬਹਿ ਕੇ ਦੇਖ ਲਿਓ, ਇਹ 'ਚ ਕਿਹੜੀ ਗੱਲ? ਤੁਸੀਂ ਇੱਧਰ ਆਉਣ ਨੂੰ ਫਿਰ ਨਹੀਂ ਤੇ ਭੇਜਦੇ ਲੋਕ, ਮੈਂ ਕੀ ਕਰਾਂ ਫਿਰ ਹੁਣ? ਬਸ ਕਰੋ, ਚੁੱਪ ਕਰ ਜਾਓ, ਬੋਲੋ ਜੀ,
ਬੈਠੋ ਬਾਜਵਾ ਸਾਹਿਬ, ਬਾਜਵਾ ਸਾਹਿਬ ਬੈਠੋ, ਬਾਜਵਾ ਸਾਹਿਬ ਬੈਠੋ।
ਉਡੀਕੋ ਫਿਰ, ਉਡੀਕੋ,
ਸੀਐਮ ਸਾਹਿਬ ਕੰਟੀਨਿਊ ਕਰੋ ਜੀ।
ਵੇਟ ਕਰੋ, ਵੇਟ ਕਰੋ, ਕਿਸੇ ਹੋਰ ਬੱਸ 'ਚ ਨਾ ਚੜ ਜਾਓ ਉਹਦੇ ਭਾਈ ਵਾਂਗੂ, ਇੱਕੋ ਅੱਡੇ ਤੇ ਰਹੋ। ਜਿਹੜਾ ਪਹਿਲੇ ਫਲੋਰ ਤੇ ਉਹ ਕਿਹੜੇ ਅੱਡੇ ਤੇ ਚਲਾ ਗਿਆ ਫਿਰ? ਜਿਹੜਾ ਪਹਿਲੇ ਫਲੋਰ ਤੇ ਉਹ ਕਿੱਧਰ ਗਿਆ?
ਮੈਂ ਬੇਨਤੀ ਕਰਦਾ ਕਿ ਚੇਅਰ ਨੂੰ ਸੀਐਮ ਸਾਹਿਬ ਕੰਟੀਨਿਊ ਕਰੋ ਜੀ।
ਪੰਜਾਬ ਦੇ ਪਾਣੀ ਦੀ ਗੱਲ ਕਰਨ ਦਿਓ ਤਾਂ ਕਰਾਂ। BBMB, Bhakra Beas management board, ਇਹਦੇ ਵਿੱਚ ਰਾਵੀ, ਸਤਲੁਜ, ਬਿਆਸ ਤੇ ਭਾਖੜਾ, ਇਹਦੇ ਨਾਲ ਸੰਬੰਧਿਤ ਇਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਬਣਾਇਆ। ਹਰਿਆਣੇ ਦਾ ਕਿਹੜਾ ਹਿੱਸਾ ਇਹਨਾਂ ਤਿੰਨਾਂ ਦਰਿਆਵਾਂ ਨਾਲ ਲੱਗਦਾ ਜੀ? 1 ਇੰਚ ਵੀ। ਰਾਜਸਥਾਨ ਦਾ ਕਿਹੜਾ ਹਿੱਸਾ ਇਹਦੇ ਨਾਲ ਲੱਗਦਾ? ਉਹ ਮੈਂਬਰ ਨੇ ਜੀ ਦੋਨੇ, ਉਹ ਦੋਨਾਂ ਦੀ ਇੱਕੋ ਹੀ ਵੋਟ ਹੈ। ਪੰਜਾਬ ਦੀ ਵੀ 60% ਹਿੱਸਾ BBMB ਚ ਪੰਜਾਬ ਦਾ ਹੈ, ਪੰਜਾਬ ਦੀ ਵੀ ਇੱਕ ਵੋਟ ਹੈ, ਹਰਿਆਣੇ ਦੀ ਵੀ ਇੱਕ ਵੋਟ ਹੈ, ਰਾਜਸਥਾਨ ਦੀ ਵੀ ਇੱਕ ਵੋਟ ਹੈ, ਹਿਮਾਚਲ ਦੀ ਵੀ ਇੱਕ ਵੋਟ ਹੈ। ਉਹ 3-3-1 ਕਰਕੇ ਉਹ ਤਾਂ ਕੱਲ ਨੂੰ ਕਹਿ ਦੇਣਗੇ ਪਾਣੀ ਬੰਦ ਕਰੋ ਪੰਜਾਬ ਦਾ, ਅਸੀਂ 3-1 ਕਰਤਾ, ਹਾਰ ਗਿਆ ਪੰਜਾਬ, ਹਾਰ ਗਿਆ 3-1 ਨਾਲ। ਇਹ ਕਿਹੜਾ ਤਰੀਕਾ ਜੀ? BBMB ਜਿਹੜੀ ਹੈ ਸਫੈਦ ਹਾਥੀ ਬੰਨਿਆ ਹੋਇਆ ਹੈ, ਖਰਚਾ ਸਾਰਾ ਸਾਡਾ ਅਸੀਂ ਦਿੰਨੇ ਆ। ਰਾਜਸਥਾਨ ਤੇ ਹਰਿਆਣੇ ਦੇ ਜਿਹੜੇ ਅਫਸਰ ਆਉਂਦੇ ਉੱਥੇ, ਉਹ ਆਪਦੇ ਕੇਡਰ ਦੀ ਤਨਖਾਹ ਨਹੀਂ ਲੈਂਦੇ, ਡੈਪੂਟੇਸ਼ਨ ਤੇ ਆਉਂਦੇ ਜਿਹੜੇ, ਪੰਜਾਬ ਦੇ ਕੇਡਰ ਦੀ ਤਨਖਾਹ ਲੈਂਦੇ ਆ ਉਹ। ਇਹ ਤਾਂ ਸਫੈਦ ਹਾਥੀ ਬੰਨ ਰੱਖਿਆ ਜੀ, ਖਤਮ ਕਰੋ ਇਹਨੂੰ BBMB ਨੂੰ, ਸਾਨੂੰ ਨਹੀਂ ਲੋੜ, ਅਸੀਂ ਆਪਣੇ ਦਰਿਆਵਾਂ ਦੀ ਆਪੀ ਰਾਖੀ ਕਰ ਲਾਂਗੇ। BBMB ਨੇ ਆਰਡਰ ਕੀ ਦੇਣਾ ਹੁੰਦਾ? ਆਰਡਰ ਦੇਣਾ ਪੰਜਾਬ ਸਰਕਾਰ ਨੂੰ, ਆਹ 35 ਪਿੰਡ ਖਾਲੀ ਕਰਾ ਲਓ, ਕੱਲ ਨੂੰ ਅਸੀਂ ਗੇਟ ਖੋਲਾਂਗੇ। ਅਸੀਂ ਪਿੰਡਾਂ ਵਾਲਿਆਂ ਨੂੰ ਵਿਚਾਰਿਆਂ ਨੂੰ ਚੱਕਦੇ ਰਹਿੰਦੇ ਵੀ ਸਮਾਨ ਚੱਕ ਲਓ ਭਾਈ, ਕੱਲ ਨੂੰ ਗੇਟ ਖੋਲਣਗੇ। ਹੁਣ ਪਾਣੀ ਬੰਦ ਕਰਾਂਗੇ, ਜਦੋਂ ਮਰਜ਼ੀ ਕਰੋ ਪ੍ਰਬੰਧ। ਆਹ ਦੋ ਕੰਮ ਨੇ ਉਹਨਾਂ ਕੋਲੇ, ਹੋਰ ਕੀ ਕੰਮ ਹੈ ਜੀ? ਤੀਜਾ ਕੰਮ ਕਿਹੜਾ ਉਹਨਾਂ ਕੋਲੇ?
ਵੈਸੇ ਇੱਕ ਮਹੀਨੇ ਦਾ ਬਣਦਾ ਕਿ ਮਹੀਨੇ ਦਾ ਨੋਟਿਸ ਦੇ ਕੇ ਮੀਟਿੰਗ, ਐਮਰਜੈਂਸੀ 7 ਦਿਨ ਦਾ ਬਣਦਾ। 3 ਘੰਟੇ, 4 ਘੰਟੇ, 5 ਘੰਟੇ ਦੇ ਨੋਟਿਸ ਤੇ ਬੁਲਾ ਲੈਂਦੇ ਆ ਜੀ। ਜਦੋਂ ਉਹ ਜਿਹੜੀ 30 ਤਰੀਕ ਵਾਲੀ ਮੀਟਿੰਗ ਹੈ, ਜਦੋਂ ਮੀਟਿੰਗ ਹੀ ਇਲੀਗਲ ਸੀ, ਗੈਰ ਸੰਵਿਧਾਨਿਕ ਸੀ, ਤਾਂ ਉਹ 'ਚ ਲਿਆ ਗਿਆ ਫੈਸਲਾ ਵੀ ਇਲੀਗਲ ਹੈ, ਅਸੀਂ ਤੁਹਾਨੂੰ ਰੱਦ ਕਰਦੇ ਹਾਂ। ਔਰ BBMB ਜਿਹੜੀ ਹੈ ਉਹਦਾ ਪੁਨਰਗਠਨ ਕਰੋ। ਉਹ ਪਤਾ ਨਹੀਂ 1966-68 ਦੀਆਂ ਬਣਾਈਆਂ ਹੋਈਆਂ ਨੇ, ਉਦੋਂ ਵਾਲੇ ਹਾਲਾਤ ਨਹੀਂ ਰਹੇ, ਨਾ ਓਨਾ ਪਾਣੀ ਰਿਹਾ। ਹਰ 25 ਸਾਲ ਬਾਅਦ ਜਿਹੜਾ ਇੰਟਰਨੈਸ਼ਨਲ ਲਾਅ ਹੈ, ਹਰ 25 ਸਾਲ ਬਾਅਦ ਐਗਰੀਮੈਂਟ ਰਿਵਿਊ ਹੋਣਾ ਚਾਹੀਦਾ। ਕੀਤਾ ਹੀ ਨਹੀਂ ਜੀ ਕਿਸੇ ਨੇ ਕਿ ਹੁਣ ਪਾਣੀ ਕਿੰਨਾ ਹੈ ਜੀ, ਹੁਣ ਦੇ ਹਿਸਾਬ ਨਾਲ ਵੰਡੋ। ਜਾਓ ਆ ਦੇਖਦੇ ਆ, ਸਤਲੁਜ ਤੇ ਚਲੇ ਜਾਂਦੇ ਆ ਜੀ, ਨਾਲਾ ਬਣ ਗਿਆ ਜੀ ਉਹ ਇੱਕ ਦਰਿਆ, ਕੌਣ ਕਹਿੰਦਾ ਉਹਨੂੰ? ਉਹਦੇ ਚੋਂ ਕਹਿੰਦੇ ਪਾਣੀ ਲੈ ਦਿਓ ਸਾਨੂੰ, ਸਤਲੁਜ ਚੋਂ ਪਾਣੀ ਦਿਓ ਸਾਨੂੰ। ਸਤਲੁਜ SYL ਦਾ ਮੁੱਦਾ, SYL ਦੇ ਵਿੱਚ ਹੁਣ ਤੱਕ ਵਰਤਿਆ ਹੀ ਵੋਟਾਂ ਵਾਸਤੇ SYL ਨੂੰ। ਜਦੋਂ ਮੇਰੀਆਂ ਮੀਟਿੰਗਾਂ ਹੋਈਆਂ, ਉਹਦੇ ਵਿੱਚ ਲਿਖਿਆ ਹੋਇਆ ਸੁਪਰੀਮ ਕੋਰਟ ਦੇ ਆਰਡਰ 'ਚ ਵੀ ਜਾਂ ਤਾਂ ਨਹਿਰ ਬਣਾਓ ਜਾਂ ਫਿਰ ਔਰ ਵੀ ਹੈ ਨਾਲ, ਔਰ ਇਹਦਾ ਕੋਈ ਹੱਲ ਦੱਸੋ, ਅਲਟਰਨੇਟਿਵ। ਅਲਟਰਨੇਟਿਵ ਹੱਲ ਮੈਂ ਦੱਸਤਾ, ਮੈਂ ਕਿਹਾ ਇਹਦੇ ਨਾਂ 'ਚ ਹੀ ਹੱਲ ਹੈ। SYL ਨੂੰ YSL ਕਰ ਦਿਓ, ਯਮੁਨਾ ਸਤਲੁਜ ਲਿੰਕ। ਯਮੁਨਾ ਉਹ ਬੰਗਲਾਦੇਸ਼ ਤੱਕ ਡੋਬ ਦਿੰਦੀ ਹੈ ਜੀ, ਪਾਣੀ ਇੱਧਰ ਨੂੰ ਕਰ ਲਓ, ਹਰਿਆਣੇ ਨੂੰ ਦੇ ਦਿਓ, ਜਿਹੜਾ ਬਚ ਗਿਆ ਸਤਲੁਜ 'ਚ ਪਾ ਦਿਓ, ਸਾਨੂੰ ਕੀ ਪ੍ਰੋਬਲਮ ਹੈ ਜੀ? ਤੇ ਜਦੋਂ ਫਿਰ ਵੱਡਾ ਪੰਜਾਬ ਸੀ, ਹਰਿਆਣਾ ਅਲੱਗ ਨਹੀਂ ਹੋਇਆ ਸੀ, ਉਦੋਂ ਤਾਂ ਫਿਰ ਯਮੁਨਾ ਦਾ ਵੀ ਹਿੱਸਾ ਸਾਡੇ ਨਾਲ ਸੀ। ਜਦੋਂ ਹਰਿਆਣਾ ਅਲੱਗ ਹੋ ਗਿਆ, ਹਰਿਆਣੇ ਨੂੰ ਯਮੁਨਾ ਲੈ ਲਈ, ਤੇ ਹਰਿਆਣੇ ਵਾਲੇ ਰਾਵੀ ਬਿਆਸ ਤੱਕ ਵੀ ਫਿਰਦੇ ਨੇ, ਇੱਧਰ ਵੀ ਹਿੱਸਾ ਪਾਉਣ ਨੂੰ ਫਿਰਦੇ, ਕਾਹਦੇ ਵਾਸਤੇ, ਜਦੋਂ ਹੈ ਹੀ ਨਹੀਂ ਸਾਡੇ ਕੋਲੇ ਪਾਣੀ? ਔਰ ਹੁਣ ਅਫਸਰ ਬਦਲੀ ਜਾਂਦੇ ਆ। ਆ ਹੁਣ ਲੇਟੈਸਟ ਦੱਸਦਾ, ਜਦੋਂ ਮੈਂ ਇੱਥੋਂ ਗਿਆ ਸੀ, ਐਮਰਜੈਂਸੀ ਜਾਣਾ ਪੈ ਗਿਆ, ਹਿਮਾਚਲ ਦੇ ਅਫਸਰ ਦੀ ਡਿਊਟੀ ਲਾਤੀ, ਕਹਿੰਦੇ ਤੂੰ ਫੱਟੇ ਚੱਕ ਦੇ, ਜਿਹੜੇ ਗੇਟ ਖੋਲ੍ਹਦੇ ਤੂੰ ਖੋਲ੍ਹ ਦੇ, ਕਿਉਂਕਿ ਪੰਜਾਬ ਵਾਲੇ ਤਾਂ ਮੁੱਕਰ ਗਏ, ਕਹਿੰਦੇ ਅਸੀਂ ਨਹੀਂ ਖੋਲ੍ਹਦੇ। ਹਿਮਾਚਲ ਦੇ ਅਫਸਰ ਦੀ ਡਿਊਟੀ ਲਾਤੀ। ਹੁਣ ਧੱਕਾ ਕਰਨ ਨੂੰ ਹਜੇ ਵੀ ਨਹੀਂ ਹਟੇ। ਅਸ਼ਵਨੀ ਜੀ, ਥੋੜ੍ਹਾ ਜਿਹਾ ਕਹੋ ਤਾਂ, ਤੁਸੀਂ ਤਾਂ ਚਟਾਨ ਵਾਂਗੂ ਖੜੇ ਆ, ਤਾਹਾਂ ਵਾਲੇ ਪਹਾੜ ਦਾ ਕੀ ਕਰਾਂਗੇ? ਤੁਸੀਂ ਤਾਂ ਕਹਿਤਾ ਚਟਾਨ ਵਾਂਗੂ ਖੜੇ ਆ, ਤਾਹਾਂ ਵਾਲੇ ਕੀ ਹਜੇ ਵੀ ਨਹੀਂ ਹਟੇ, ਹਜੇ ਵੀ ਨਹੀਂ ਹਟੇ। ਘੰਟਾ ਪਹਿਲਾਂ ਅਫਸਰ ਬਦਲ ਕੇ ਹਟੇ ਨੇ ਹਿਮਾਚਲ ਦਾ। ਅੱਛਾ, 20 ਤਰੀਕ ਨੂੰ ਵੈਸੇ ਹੀ ਮਿਲ ਜੂ ਹਰਿਆਣੇ ਨੂੰ, ਕੀ ਚੱਕਰ ਹੈ? ਇਹੋ ਜਿਹੀ ਕਿਹੜੀ ਫਸਲ ਬੀਜਣ ਲੱਗਣੇ ਜਿਹੜੀ 8 ਦਿਨਾਂ 'ਚ ਹੀ ਹੋ ਜਾਣੀ ਹੈ? ਇਹੋ ਜਿਹੀ ਫਸਲ ਕਿਹੜੀ ਬੀਜਣ ਲੱਗੇ ਨੇ ਉਹ ਕਿ 8 ਦਿਨਾਂ ਵਾਸਤੇ ਉਹਨੂੰ 8500 ਚਾਹੀਦਾ? ਚਲਾਕੀਆਂ ਕਰਦੇ ਆ ਸਾਡੇ ਨਾਲ। ਇਹ ਇਕੱਲਾ ਇੱਕ ਨਹੀਂ ਸਰ, ਇਹ ਇਕੱਲਾ ਇਹ ਨਹੀਂ। RDF ਦਾ ਪੈਸਾ ਸਾਡਾ ਰੋਕ ਰੱਖਿਆ 6000 ਦਾ, ਉਹ ਤੁਹਾਨੂੰ ਦੇਣਾ ਨਹੀਂ। RDF ਦਾ ਪੈਸਾ ਸਾਡਾ ਰੋਕ ਰੱਖਿਆ, ਉਹ ਦੇਣਾ ਨਹੀਂ। ਇੱਕ ਮਿੰਟ ਜੀ, ਇੱਕ ਮਿੰਟ। ਜੋੜਮਾਜਰਾ ਸਾਹਿਬ, ਚੇਤਨ ਜੀ।
CM ਸਾਹਿਬ ਨੂੰ ਕੰਪਲੀਟ ਕਰਨ ਦਿਓ ਜੀ।
RDF ਦਾ 6000 ਕਰੋੜ ਰੋਕ ਰੱਖਿਆ, ਬਥੇਰੀ ਵਾਰੀ ਗਏ ਆ। ਕੈਪਟਨ ਸਾਹਿਬ ਨੇ ਪੈਸਾ ਕਿਤੇ ਗਲਤ ਵਰਤ ਲਿਆ, ਉਹ ਪੈਸਾ ਉਹਨਾਂ ਨੇ ਰੋਕ ਲਿਆ, ਕਹਿੰਦੇ ਵਿਧਾਨ ਸਭਾ 'ਚ ਐਕਟ ਪਾਸ ਕਰੋ, ਐਕਟ ਵੀ ਪਾਸ ਕਰਤਾ ਇੱਥੇ ਕਿ ਇਹ ਮੰਡੀਆਂ ਦਾ ਜਾਣ ਵਾਲੀਆਂ ਸੜਕਾਂ ਦਾ ਹੈ, ਉੱਥੇ ਹੀ ਲੱਗੂਗਾ, ਫਿਰ ਵੀ ਨਹੀਂ ਦਿੰਦੇ ਜੀ।
ਆਰਡੀਐਫ ਦਾ ਪੈਸਾ ਨਹੀਂ ਦਿੰਦੇ। ਰੋਜ਼ ਤੀਜੇ ਦਿਨ ਨਵਾਂ ਫਰਮਾਨ। ਹਾਂ, ਸਾਥੋਂ ਚੌਲ ਵੀ ਚਾਹੀਦੇ, ਸਾਥੋਂ ਕਣਕ ਵੀ ਚਾਹੀਦੀ ਹੈ, ਸਰੋਂ ਵੀ ਚਾਹੀਦੀ ਹੈ, ਮੱਕੀ ਵੀ ਚਾਹੀਦੀ ਹੈ, ਬਾਕੀ ਸਾਰਾ ਕੁਝ ਚਾਹੀਦਾ। ਅਸੀਂ ਗਮਲਿਆਂ 'ਚ ਬੀਜੀਏ ਫਿਰ ਜੇ ਪਾਣੀ ਨਹੀਂ ਦੇਣਾ ਤੁਸੀਂ? ਹੁਣ ਗਮਲਿਆਂ 'ਚ ਕਣਕਾਂ ਲਾਇਆ ਕਰੀਏ ਅਸੀਂ? ਇਹਨਾਂ ਨੂੰ ਪਤਾ ਹੀ ਨਹੀਂ, ਉੱਥੇ ਬੈਠੇ ਆਰਡਰ ਕਰ ਦਿੰਦੇ ਆ। ਆਹ ਘੰਟਾ ਪਹਿਲਾਂ ਅਫਸਰ ਬਦਲ ਕੇ ਹਟਿਆ। ਐਂ ਅਫਸਰ ਬਦਲ ਕੇ ਤੁਸੀਂ ਪਾਣੀ ਲੈ ਲਓਗੇ ਸਾਥੋਂ? ਵੀ ਆਹ ਅਫਸਰ ਖੋਲ ਦੂਗਾ, ਆਹ ਅਫਸਰ ਗੇਟ ਖੋਲ ਦੂਗਾ। ਤੁਸੀਂ ਪਿਆਰ ਨਾਲ ਤਾਂ ਗੱਲ ਕਰਨੀ ਸਿੱਖੀ ਵੀ ਨਹੀਂ ਕਦੇ। ਕਦੇ ਕਿਸੇ ਨੇ ਪਿਆਰ ਨਾਲ ਗੱਲ ਕੀਤੀ ਇਹਨਾਂ ਨੇ? ਇਹਨਾਂ ਨੂੰ ਗੱਲਬਾਤ ਕਰਨੀ ਆਉਂਦੀ ਨਹੀਂ, ਧੱਕਾ ਹੀ ਆਉਂਦਾ ਬਸ। ਸਵੇਰੇ 4 ਵਜੇ ਉਠਾ ਕੇ ਰਾਜਪਾਲ ਨੂੰ ਕਹਿੰਦੇ ਨੇ, ਇੱਕ ਵਾਰੀ ਮੁੱਖ ਮੰਤਰੀ ਸਹੁੰ ਚੁਕਾ ਦੇ, ਬਾਕੀ ਬੰਦੇ ਬਾਅਦ ਚ ਪੂਰੇ ਕਰ ਲਾਂਗੇ। ਆਹ ਤਰੀਕੇ ਸਿੱਖੇ ਨੇ। ਆਹ ਸਰਕਾਰ ਤੋੜ ਦੋ, ਉਹ ਤੋੜ ਦੋ, ਇਹਨਾਂ ਦੇ ਬੰਦੇ ਖਰੀਦ ਲਓ, ਅਸਤੀਫੇ ਦਵਾ ਲਓ। ਤੁਸੀਂ ਤਾਂ ਵੱਧ ਪੀੜਤ ਸਭ ਤੋਂ ਵੱਧ। ਤੁਹਾਡੀਆਂ ਤੋੜੀਆਂ ਸਾਰੀਆਂ ਸਰਕਾਰਾਂ, ਮੱਧ ਪ੍ਰਦੇਸ਼ ਤੋੜੀ ਹੈ ਸਰਕਾਰ ਉਹਨਾਂ ਨੇ, ਅਰੁਣਾਚਲ ਪ੍ਰਦੇਸ਼ ਤੋੜੀ ਹੈ, ਗੋਆ 'ਚ ਜਿੱਥੇ ਇੱਕ ਐਮਐਲਏ ਵੀ ਆ ਜੇ, ਉਹਨਾਂ ਦੀ ਬਣਾ ਲੈਂਦੇ, ਆਪਦੀ ਬਣਾ ਲੈਂਦੇ ਨੇ। ਮਤਲਬ ਐ ਤਾਂ ਨਾ ਕਰੋ ਯਾਰ, ਤੁਸੀਂ ਸੰਘੀ ਢਾਂਚੇ ਦੀ ਗੱਲ ਕਰ ਰਹੇ ਹੋ। ਕਿਸੇ ਨਾਲ ਵੀ ਇਹਨਾਂ ਨੇ ਕੋਈ ਮਤਲਬ ਕਦੇ ਗੱਲਬਾਤ ਪਿਆਰ ਨਾਲ ਕੀਤੀ ਹੋਵੇ? ਆਉਂਦੀ ਹੀ ਨਹੀਂ ਪਿਆਰ ਵਾਲੀ ਭਾਸ਼ਾ ਤਾਂ ਆਉਂਦੀ ਹੋਈ ਨਹੀਂ, ਗੁੰਡਾਗਰਦੀ ਵਾਲੀ, ਤਾਨਾਸ਼ਾਹੀ ਵਾਲੀ ਆਉਂਦੀ ਬਸ। ਕੋਲਾ ਹੈ, ਝਾਰਖੰਡ ਕੋਲ ਕੋਲਾ ਹੈ, ਫ੍ਰੀ ਮਿਲਦਾ ਜੀ। ਔਰ ਕੋਲੇ ਨੂੰ ਵੀ ਕਹਿੰਦੇ ਨੇ ਕਿ ਝਾਰਖੰਡ ਚੋਂ ਕੋਲਾ ਲਓ, ਤੁਸੀਂ ਟ੍ਰੇਨ 'ਚ ਨਹੀਂ ਲੈ ਕੇ ਆ ਸਕਦੇ, ਇੱਥੋਂ ਪਹਿਲਾਂ ਟਰੱਕ 'ਚ ਭਰੋ, ਇਹਨੂੰ ਪੂਰੀ ਬੰਦਰਗਾਹ ਤੇ ਲੈ ਕੇ ਜਾਓ, ਸ਼੍ਰੀਲੰਕਾ ਦੇ ਉੱਪਰ ਦੀ ਆ ਕੇ ਮੁੰਦਰਾ ਏਅਰਪੋਰਟ ਤੇ ਲਾਓ। ਲੈ, ਮੁੰਦਰਾ ਪੋਰਟ ਤੇ ਸ਼੍ਰੀਲੰਕਾ ਦੇ ਉੱਤੋਂ ਦੀ ਸਾਡੇ ਵਾਲੇ ਤੇ ਲਾਓ ਗੁਜਰਾਤ, ਉੱਥੋਂ ਫਿਰ ਟਰੱਕ 'ਚ ਜਾਂ ਟ੍ਰੇਨ 'ਚ ਲੱਦੋ, ਉੱਥੋਂ ਲੈ ਜਾਓ। ਲੈ, ਮੈਂ ਕਿਹਾ ਫਿਰ ਐਂ ਕਰਿਓ, ਜਿਹੜੇ ਅਸੀਂ ਚੌਲ ਦਿੰਨੇ ਆ, ਉਹ ਵੀ ਫਿਰ ਵਾਇਆ ਕਰਾਚੀ ਲੈ ਕੇ ਜਾਇਆ ਕਰੋ, ਫਿਰ ਸਿੱਧੀ ਇੱਥੋਂ ਤੱਕ ਹੀ ਭਰ ਕੇ ਲੈ ਜਾਂਦੇ ਮਾਲ ਗੱਡੀਆਂ। ਜਿਹੜੇ ਅਸੀਂ ਕਣਕ ਦਿੰਨੇ ਆ, ਉਹ ਵੀ ਫਿਰ ਅਸੀਂ ਵਾਇਆ ਇੱਧਰ ਦੀ ਨੇਪਾਲ ਕੰਨੀ ਦੀ ਕੱਢਿਆ ਕਰਾਂਗੇ। ਇਹ ਕੋਈ ਗੱਲ ਹੈ? ਫਿਰ ਹਟ ਗਏ। ਇਹ ਇਕੱਲਾ ਇੱਕ ਧੱਕਾ ਨਹੀਂ ਜੀ। ਜਦੋਂ ਮੈਂ ਐਮਪੀ ਸੀਗਾ, ਹਮਲਾ ਹੋਇਆ ਪਠਾਨਕੋਟ, ਦੀਨਾਨਗਰ ਅਟੈਕ ਹੋਇਆ, ਤੇ ਪ੍ਰੋਫੈਸਰ ਸਾਧੂ ਸਿੰਘ ਜੀ ਮੇਰੇ ਨਾਲ ਸੀ ਉਸ ਵੇਲੇ। 7.5 ਕਰੋੜ ਦਾ ਖਰਚਾ ਪਾਤਾ ਜੀ ਪੰਜਾਬ ਨੂੰ। ਕਹਿੰਦੇ ਤੁਹਾਨੂੰ ਅਸੀਂ ਸੀਆਰਪੀ ਭੇਜੀ ਸੀ, ਤੁਹਾਨੂੰ ਅਸੀਂ ਆਪਣੀ ਮਿਲਟਰੀ ਦਿੱਤੀ ਸੀ। ਮੈਂ ਰਾਜਨਾਥ ਸਿੰਘ ਜੀ ਨੂੰ ਮਿਲਿਆ, ਮੈਂ ਕਿਹਾ ਜੀ ਫਿਰ ਪੰਜਾਬ ਤੋਂ ਰੈਂਟ ਲਿਆ ਕਰੋਗੇ, ਮਤਲਬ ਵੀ ਕਿਰਾਏ ਤੇ ਦਿੰਦੇ ਹੋ ਸਾਨੂੰ ਤੁਸੀਂ ਫੌਜਾਂ? ਸਾਡੇ ਹੀ ਤਾਂ ਮੁੰਡੇ ਨੇ ਜੀ ਉਹ ਚ। ਫਿਰ ਜੇ ਅਸੀਂ ਇਕੱਲੇ ਇਕੱਲੇ ਮੁੰਡੇ ਦਾ ਰੈਂਟ ਲੈਣ ਲੱਗ ਗਏ, ਫਿਰ ਕੀ ਕਰੋਗੇ ਤੁਸੀਂ? ਕਰ ਲਓਗੇ ਭਰਤੀ ਕਿਤੋਂ ਫਿਰ ਹੋਰ? ਫੌਜਾਂ ਦਾ ਰੈਂਟ ਦਿੰਦਾ ਪੰਜਾਬ, ਦੱਸੋ। ਮੈਂ ਕਿਹਾ ਸਾਡੇ ਐਮਪੀ ਲੈਡ ਚੋਂ ਕੱਟ ਲਓ, ਹੋਰ ਤਾਂ ਹੈ ਨਹੀਂ ਸਾਡੇ ਕੋਲੇ। ਫਿਰ ਮਾਫ ਕੀਤੇ ਜੀ ਉਹਨਾਂ ਨੇ। ਕੱਲਾ ਇੱਕ ਧੱਕਾ ਨਹੀਂ, ਜਿੱਥੇ ਮੌਕਾ ਮਿਲਦਾ ਪੰਜਾਬ ਹੈ, ਚਲੋ ਇਹ ਤਾਂ ਸ਼ੁਕਰ ਕਰੋ ਹਜੇ ਬਚਾਅ ਹੈ, ਉਹਨਾਂ ਦੀ ਨਿਗਾਹ ਨਹੀਂ ਪਈ। ਜੇ ਇਹਨਾਂ ਦਾ ਬੱਸ ਚੱਲੇ, ਵੈਸੇ ਚੱਲਦਾ ਵੀ ਨਹੀਂ ਇਹ, ਪਰ ਜੇ ਬੱਸ ਚੱਲੇ ਜਨ ਗਣ ਮਨ ਚੋਂ ਪੰਜਾਬ ਕੱਢ ਦੇਣਗੇ ਇਹ, ਵੀ ਪੰਜਾਬ ਆਉਂਦਾ ਇਹਦੇ ਚ ਯਾਰ, ਇੱਥੇ ਉੱਤਰ ਪ੍ਰਦੇਸ਼ ਪਾ ਦਿਓ, ਉੱਤਰ ਪ੍ਰਦੇਸ਼, ਬੰਗਾਲ, ਮਰਾਠਾ ਹੀ ਕਹਿੰਦੇ ਨੇ। ਪੰਜਾਬ, ਸਿੰਧ, ਗੁਜਰਾਤ, ਮਰਾਠਾ ਨਾ, ਪੰਜਾਬ ਕੱਟੋ ਕਹਿੰਦੇ ਚੋਂ। ਇੰਨੇ ਇੰਨੇ ਪੰਜਾਬ ਦੇ ਵਿਰੋਧੀ ਨੇ।
ਕੁੱਖਾਂ ਚੋਂ ਧੀਆਂ ਤੇ ਧਰਤੀ ਚੋਂ ਪਾਣੀ, ਜੇ ਦੋਵੇਂ ਮੁੱਕ ਗਏ ਤਾਂ ਖਤਮ ਕਹਾਣੀ। ਆਮ ਸਕੂਲਾਂ 'ਚ ਲਿਖਿਆ ਹੁੰਦਾ ਜੀ ਇਹ ਕੰਧਾਂ ਤੇ। ਤੇ ਸਾਡਾ ਤਾਂ ਮੁਕਾਈ ਬੈਠੇ ਆ ਤਾਂ ਧਰਤੀ ਚੋਂ ਪਾਣੀ। ਹੁਣ ਤਾਂ ਥੱਲੇ ਜਾਣ ਦੀ ਹੋਰ ਕੋਈ ਗੁੰਜਾਇਸ਼ ਹੀ ਨਹੀਂ ਰਹੀ। ਸਾਨੂੰ ਤਾਂ ਆਪਣਾ ਨਹਿਰੀ ਸਿਸਟਮ ਵੀ ਠੀਕ ਕਰਨਾ ਪਊਗਾ। ਉਹ ਕਰਾਂਗੇ, ਕਰੀ ਵੀ ਜਾਂਦੇ ਆ। ਨਾਲ ਆ ਮੇਰੇ ਕੋਲ ਡਾਟਾ ਪਿਆ ਕਿ 60-40 ਦਾ 66 ਦੀਆਂ ਜਿਹੜੀਆਂ ਸੰਪਤੀਆਂ ਸੀ, ਉਹਦੀ ਵੰਡ ਪੰਜਾਬ ਤੇ ਹਰਿਆਣੇ 'ਚ 60-40 ਅਨੁਪਾਤ 'ਚ ਕੀਤੀ ਗਈ ਸੀ। ਪਰ ਤਤਕਾਲੀ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਨੇ 24/3/76 ਨੋਟੀਫਿਕੇਸ਼ਨ ਰਾਹੀਂ ਰਾਵੀ ਬਿਆਸ ਦੇ ਪਾਣੀਆਂ ਦੀ ਧੱਕੇ ਨਾਲ ਪੰਜਾਬ ਤੇ ਹਰਿਆਣਾ ਵਿਚਕਾਰ 50-50 ਦੇ, 50-50 ਦੇ ਹਿਸਾਬ ਨਾਲ ਵੰਡ ਕਰਤੀ, ਜੋ ਪੰਜਾਬ ਦੇ ਹਿੱਤਾਂ ਦੇ ਵਿਰੁੱਧ ਸੀ। ਉੱਥੋਂ ਚੱਲਿਆ ਕੰਮ ਜੀ ਇਹ। ਕਾਂਗਰਸੀ ਮੁੱਖ ਮੰਤਰੀ ਹੋਣ ਦੇ ਕਾਰਨ ਪੰਜਾਬ ਦੇ ਹਿੱਤਾਂ ਨੂੰ ਕੋਈ ਤਵੱਜੋ ਨਹੀਂ ਦਿੱਤੀ ਉਹਨਾਂ ਨੇ, ਜਿਨ੍ਹਾਂ ਦਾ ਨਾਂ ਲੈਂਦੇ ਸੀ ਚੀਮਾ ਸਾਹਿਬ। ਸੋ ਇਹ ਆ ਸਾਰਾ ਕੁਝ ਪਿਆ ਆ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦਾ 77 ਚ ਐਡੀ ਕਿਹੜੇ ਖਜ਼ਾਨੇ ਖਾਲੀ ਹੋ ਗਏ ਸੀ ਵੀ ਸਾਰਿਆਂ ਨੇ ਤੋਂ 1.5 ਕਰੋੜ ਦਾ ਚੈੱਕ ਲੈ ਲਿਆ ਜੀ। 1.5 ਕਰੋੜ ਚ ਹੀ ਚੱਕਤਾ ਕੰਮ। 1 ਫੁੱਟ ਬਾਲਾਸਰ ਵਾਲੀ ਨਹਿਰ ਲੈਣ ਵਾਸਤੇ 1 ਫੁੱਟ ਪਹਾੜ ਤਾਂ ਚੱਕਤੀ। ਚਲੋ ਐਂ ਚੱਲੀ ਗਿਆ ਕੰਮ, ਕੋਈ ਪੁੱਛਦਾ ਹੀ ਨਹੀਂ ਸੀਗਾ ਜੀ। ਹੁਣ ਅਸੀਂ ਬੂੰਦ ਬੂੰਦ ਦਾ ਹਿਸਾਬ ਰੱਖਣ ਲੱਗ ਗਏ। ਹੁਣ ਇੱਕ ਇੱਕ ਕਿਊਸਕ ਦਾ ਹਿਸਾਬ ਰੱਖਦੇ ਹਾਂ। ਹੁਣ ਨਹੀਂ ਅਸੀਂ ਪਾਣੀ ਵੱਧ ਦਿੰਦੇ ਕਿਸੇ ਨੂੰ। ਹਾਂ, ਜਿੰਨਾ ਹੱਕ ਬਣਦਾ 20 ਮਈ ਦੀ ਰਾਤ ਨੂੰ 12 ਵਜੇ ਛੱਡ ਦਾਂਗੇ। 15 ਦਿਨ ਰਹਿ ਗਏ। ਐਡਾ ਮੈਨੂੰ ਸਮਝ ਨਹੀਂ ਆਉਂਦੀ ਕਿਹੜਾ ਇਹਨਾਂ ਨੇ ਖੇਤੀ ਕਰਨੀ ਹੈ ਜੀ, ਜਿਹੜੀ 8 ਦਿਨ ਪਾਣੀ ਚਾਹੀਦਾ ਬਸ ਸਾਨੂੰ 8500 15 ਦਿਨਾਂ ਬਾਅਦ। ਅੱਛਾ, ਅਸੀਂ ਫਿਰ ਕੀ ਕੀਤਾ? ਉਹ ਫਿਰ ਉਹ ਹੋਰ ਰੌਲਾ ਪਾਉਂਦੇ ਨੇ, ਦਿੱਲੀ ਤੁਹਾਡਾ ਧੂੰਆਂ ਪਹੁੰਚਦਾ ਜੀ। ਅਸੀਂ ਕਿਹਾ ਚੱਲ ਇੱਕ ਤਜਰਬਾ ਕਰ ਲੈਂਦੇ ਹਾਂ, 15 ਜੂਨ ਦੀ ਬਜਾਏ 1 ਜੂਨ ਤੋਂ ਝੋਨਾ ਸ਼ੁਰੂ ਕਰ ਦਿੰਦੇ ਹਾਂ। ਐਤਕੀ ਝੋਨਾ ਅਸੀਂ 1 ਜੂਨ ਤੋਂ ਕਰਾਂਗੇ ਤਾਂ ਕਿ ਸਤੰਬਰ ਚ ਆ ਜੇ, ਉਸ ਵੇਲੇ ਵੈਸਟਰਨ ਹਵਾਵਾਂ ਚੱਲਦੀਆਂ ਹੁੰਦੀਆਂ ਨੇ, ਮੋਇਸਚਰ ਘੱਟ ਹੁੰਦਾ, ਸ਼ਾਇਦ ਧੂੰਆਂ ਜੰਮੇ ਨਾ। ਅਸੀਂ ਐਂ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵਾਤਾਵਰਨ ਨੂੰ। ਤੇ ਪਾਣੀ ਸਾਨੂੰ ਤਾਂ ਫਿਰ 20 ਮਈ ਨੂੰ ਚਾਹੀਦਾ ਹੋਊਗਾ ਜੀ। ਫਿਰ ਨਹਿਰਾਂ ਤਾਂ ਉੱਥੇ ਪਹੁੰਚੂਗਾ ਨਾ, ਟੇਲਾਂ ਤੱਕ, ਜਿਹੜੇ ਬੈਠੇ ਗਿੱਦੜਬਾਹੇ ਵਾਲੇ, ਫਾਜ਼ਿਲਕਾ ਵਾਲੇ, ਉੱਥੇ ਤੱਕ ਫੇਰ ਪਹੁੰਚੂਗਾ ਨਾ ਪਾਣੀ। 20 ਨੂੰ ਛੱਡਾਂਗੇ ਜੀ, ਤਾਂ ਸਾਨੂੰ ਤਾਂ ਪਾਣੀ ਹੁਣ ਚਾਹੀਦਾ ਜੀ। ਕਹਿੰਦੇ तो आपने क्या करना है, आपको कोई जरूरत नहीं है, दे दीजिए। ਐਂ ਕਿਵੇਂ ਦੇ दीजिए? ਸੋ ਇਹ ਬਹੁਤ ਜ਼ਿਆਦਾ ਧੱਕਾ ਹੈ। ਸਭ ਤੋਂ ਪਹਿਲਾਂ ਤਾਂ ਜੀ BBMB, ਇਹ ਜਿਹੜਾ ਚਿੱਟਾ ਹਾਥੀ ਹੈ, ਇਹਦਾ ਸਖਤ ਵਿਰੋਧ ਕਰਦੇ ਹਾਂ ਔਰ ਇਹਦਾ ਪੁਨਰਗਠਨ ਹੋਣਾ ਚਾਹੀਦਾ ਹੈ। ਇਹਦਾ ਜਿਹੜਾ ਸੰਵਿਧਾਨ ਹੈ ਦੁਬਾਰੇ ਲਿਖਣਾ ਚਾਹੀਦਾ ਹੈ ਤੇ ਉਦੋਂ ਉਸ ਵੇਲੇ ਦਾ ਜਿਹੜਾ ਲਿਖਿਆ ਹੋਇਆ ਨਹੀਂ ਚੱਲੂਗਾ। ਦੂਜੇ ਨੰਬਰ ਤੇ ਡੈਮ ਸੇਫਟੀ ਐਕਟ ਹੈ। ਡੈਮ ਸੇਫਟੀ ਐਕਟ ਕਹਿੰਦੇ ਜੀ ਭਗਵੰਤ ਮਾਨ ਉਦੋਂ ਐਮਪੀ ਸੀ, ਮੈਂ ਤਾਂ ਉੱਥੇ ਫਿਰ ਹੈਗਾ ਸੀ, ਮੈਂ ਵਿਰੋਧ ਕੀਤਾ ਸੀ। ਸਰਕਾਰ ਕਿਹਦੀ ਸੀ ਇੱਥੇ ਫਿਰ 21 ਚ? ਇੱਥੇ ਕਿਉਂ ਨਹੀਂ ਲਿਆਂਦਾ ਫਿਰ ਉਹਨਾਂ ਨੇ ਡੈਮ ਸੇਫਟੀ ਐਕਟ ਦੇ ਵਿਰੁੱਧ?
ਅਸੀਂ ਤਾਂ ਅੱਜ ਲਿਆਂਦਾ ਰੈਜ਼ੋਲੂਸ਼ਨ ਕਿ ਅਸੀਂ ਇਹਨੂੰ ਸਵੀਕਾਰ ਨਹੀਂ ਕਰਦੇ। ਅਸੀਂ ਆਪਣੇ ਡੈਮਾਂ ਦੀ ਸੇਫਟੀ ਆਪਦੀ ਆਪ ਕਰਨ ਜਾਣਦੇ ਹਾਂ। ਹੁਣ ਵੀ ਤਾਂ ਡੈਮ ਤੇ ਸੇਫਟੀ ਸਾਡੀ ਹੋਈ ਹੈ। ਪਹਿਲਾਂ ਕੌਣ ਸੀ ਉੱਥੇ? ਡੈਮ ਸੇਫਟੀ ਐਕਟ, ਸਾਰੇ ਡੈਮ ਲੈ ਲਓ, ਐਜੂਕੇਸ਼ਨ ਖੋਹ ਲਓ, ਬਿਜਲੀ ਤੇ ਡਾਕਾ ਮਾਰ ਲਓ, ਖੇਤੀ ਖੋਹ ਲਓ ਇਹਨਾਂ ਤੋਂ, ਕੀ ਰਹਿ ਗਿਆ ਸਾਡੇ ਕੋਲੇ ਫਿਰ? ਪੁਰਾਣੀ ਫਿਲਮਾਂ ਵਾਂਗੂ ਫਿਰ ਮੁਜ਼ਾਹਰੇ ਬਣ ਜਿਆ ਕਰਾਂਗੇ, ਬੀਜਿਆ ਕਰਾਂਗੇ, ਜੇ ਵੱਢਣ ਦੇਤੀ, ਮਾਲਕ ਨੇ ਵੱਢਣ ਦੇਤੀ ਤਾਂ ਜਿੰਨੀ ਘਰੇ ਆ ਗਈ, ਬਸ ਧੰਨਵਾਦ, ਵਾਹਿਗੁਰੂ ਦਾ ਸ਼ੁਕਰ ਕਰੋ ਬਸ। ਸੋ ਇਹ ਹਾਲਾਤਾਂ 'ਚ ਅਸੀਂ ਪੰਜਾਬ ਨੂੰ ਪਹੁੰਚਣ ਨਹੀਂ ਦਿੰਦੇ, ਭਾਵੇਂ ਜੋ ਮਰਜ਼ੀ ਪੁਰਾਣਿਆਂ ਨੇ ਕਰਤਾ। ਮੈਂ ਬੜਾ ਜ਼ਿਆਦਾ ਹਿਸਟਰੀ 'ਚ ਜਾਣਾ ਨਹੀਂ, ਪਰ ਮੈਂ ਫਿਊਚਰ ਦੀ ਗੱਲ ਕਰਦਾ ਕਿ ਪੰਜਾਬ ਦੀ ਇੱਕ ਬੂੰਦ ਵੀ ਪਾਣੀ ਦੀ ਜਿਹੜੀ ਹੈ ਨਾ ਤਾਂ ਵੇਸਟ ਹੋਣ ਦੇਵਾਂਗੇ। ਮੇਰੇ ਕੋਲ ਇਹ ਡਾਟਾ ਪਿਆ ਜੀ, ਇਹ ਐਵੇਂ ਕਹੀ ਜਾਂਦੇ ਰਹਿੰਦੇ ਆ, ਪਾਕਿਸਤਾਨ ਨੂੰ ਦੇਤਾ ਜੀ, ਪਾਕਿਸਤਾਨ ਨੂੰ ਦੇਤਾ ਜੀ। ਪਾਕਿਸਤਾਨ ਨੂੰ ਜਿਹੜਾ ਮੇਰੇ ਕੋਲ ਡਾਟਾ ਨਾ, ਉਹਦੇ 'ਚ ਪਾਕਿਸਤਾਨ ਨੂੰ ਨਿਲ ਹੈ ਜੀ, ਨਿਲ। ਮਤਲਬ ਆਹ ਪਿਆ ਜੀ, ਆਹ ਲੈ ਲਓ, ਨਿਲ, ਜ਼ੀਰੋ, ਜ਼ੀਰੋ। ਜਦੋਂ ਹੜ੍ਹ ਆਉਂਦੇ ਨੇ, ਅਸੀਂ ਪੁੱਛਿਆ ਹਰਿਆਣੇ ਨੂੰ ਕਿ ਦੇ ਦਈਏ ਪਾਣੀ ਤੁਹਾਨੂੰ? ਕਹਿੰਦੇ ਨਾ ਜੀ, ਸਾਡੇ 6000 ਨਾਲ ਸਰਦਾ ਹੈ। ਮੈਂ ਕ੍ਰਿਸ਼ਨ ਕੁਮਾਰ ਜੀ ਨੂੰ ਕਿਹਾ, ਮੈਂ ਕਿਹਾ ਚੀਫ ਸੈਕਟਰੀ ਤੋਂ ਲਿਖ ਕੇ ਲੈ, ਲਿਖ ਕੇ ਲੈ ਲਿਆ ਜੀ। ਰਾਜਸਥਾਨ ਨੂੰ ਪੁੱਛਿਆ, ਕਿਉਂ ਚਾਹੀਦਾ ਹੈ? ਕਹਿੰਦੇ ਨਾ ਜੀ, ਸਾਡਾ ਤਾਂ ਸਰਦਾ ਹੈ। ਮੈਂ ਲਿਖ ਕੇ ਲੈ, ਲਿਖ ਕੇ ਦਿੱਤਾ ਜੀ ਦੋਨਾਂ ਨੇ। ਡੁੱਬਣ ਨੂੰ ਅਸੀਂ ਫਿਰ, ਡੁੱਬਣ ਵਾਸਤੇ ਅਸੀਂ ਰੱਖੇ ਹੋਏ ਹਾਂ, ਮਰਨ ਵਾਸਤੇ ਅਸੀਂ ਰੱਖੇ ਹੋਏ ਹਾਂ। ਜਦੋਂ ਆਉਂਦਾ ਪਾਣੀ ਦਾ ਟਾਈਮ, ਜਦੋਂ ਅਸੀਂ ਵੀ ਵਰਤਣਾ ਹੁੰਦਾ, ਉਦੋਂ ਉੱਥੇ ਦੋਧੀਆਂ ਵਾਂਗੂ ਐਂ ਮੀਟਰ ਲਾ ਕੇ ਬਹਿ ਜਾਂਦੇ ਭਾਖੜਾ ਤੇ ਵੀ ਕਿੰਨੇ ਕਿਊਸਕ ਆ ਰਿਹਾ, ਕਿੰਨੇ ਕੁ ਨਹੀਂ ਆ ਰਿਹਾ। ਅਸਲ 'ਚ ਪਹਿਲਾਂ ਦੀਆਂ ਆਦਤਾਂ ਪੈ ਗਈਆਂ ਨਾ। ਪਹਿਲਾਂ ਕੋਈ ਪੁੱਛਦਾ ਨਹੀਂ ਸੀ, ਕੋਈ ਵਾਲੀ ਵਾਰਸ ਨਹੀਂ ਸੀ ਪੰਜਾਬ ਦਾ। ਬਹਿ ਜਾਂਦੇ ਸੀ ਕੁਰਸੀ ਤੇ 5 ਸਾਲ ਬਾਅਦ ਉਹ ਜਿਸ ਤਰ੍ਹਾਂ ਮੈਡਮ ਬਲਜੀਤ ਕੌਰ ਜੀ ਨੇ ਕਿਹਾ ਕਿ ਚੋਣ ਨਿਸ਼ਾਨਾਂ 'ਚ ਹੀ ਉਹ ਪਿਆਸੇ ਪਿੰਡਾਂ ਦੇ ਲੋਕ ਬੈਠੇ ਆ। ਅੱਜ ਦੀ ਡੇਟ 'ਚ ਸੋਚ ਸਕਦੇ ਆ, ਦੁਨੀਆ ਚੰਦ ਤੇ ਚੜ੍ਹ ਗਈ, ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਅਮਰੀਕਾ ਵਾਲੇ, ਸਾਥੋਂ ਪਾਣੀ ਨਹੀਂ ਪੂਰਾ ਹੋ ਰਿਹਾ ਪਿੰਡਾਂ ਦਾ, ਹਜੇ ਤੱਕ ਪਿਆਸੇ ਫਿਰਦੇ ਆ ਜੀ। ਮਤਲਬ ਇਹ ਸਾਨੂੰ ਛੱਡ ਕੇ ਗਏ ਨੇ, ਸਾਡੇ ਪੁਰਖੇ ਹੀ ਨੇ ਇਹ, ਇਹੀ ਛੱਡ ਕੇ ਗਏ ਨੇ ਨਾ। ਆਹ ਸਭ ਦੁਨੀਆ ਭਰ ਦੀਆਂ ਲਾਹਨਤਾਂ ਸਾਨੂੰ ਛੱਡ ਕੇ, ਸਾਡੇ ਗਲ ਪਾ ਕੇ ਬਾਅਦ ਕਹਿੰਦੇ ਕਰ ਬਈ ਠੀਕ ਭਗਵੰਤ ਮਾਨ, ਬਹੁਤ ਟਾਈਮ ਹੋ ਗਿਆ ਹੁਣ ਤੈਨੂੰ, ਠੀਕ ਕਰ ਹੁਣ ਇਹਨੂੰ। 75 ਸਾਲਾਂ ਦੀ, ਮੈਂ ਕਹਿੰਦਾ 3 ਦਿਨ ਬੂਟ ਦੇ ਫੀਤੇ ਦੀ ਗੰਢ ਨਾ ਖੋਲੀਏ, ਚਮਚੇ ਦੀ ਡੰਡੀ ਪਾ ਕੇ ਜਾਂ ਸੂਆ ਪਾ ਕੇ ਜਾਂ ਕੋਈ ਤਿੱਖੀ ਚੀਜ਼ ਪਾ ਕੇ ਖੋਲ੍ਹਣੀ ਪੈਂਦੀ ਹੈ। ਇੱਥੇ 75 ਸਾਲ ਪੁਰਾਣੀ ਗੰਢ ਫੜਾ ਕੇ ਮੈਨੂੰ ਕਹਿੰਦਾ ਤੂੰ ਖੋਲ੍ਹ ਹੁਣ ਤੂੰ ਇਹਨੂੰ। ਖੋਲੂੰਗਾ, ਕੋਈ ਗੱਲ ਨਹੀਂ, ਠਹਿਰ ਜਾਓ। ਲੋਕਾਂ ਨੂੰ ਪਤਾ ਹੈ ਕਿ ਹਾਂ ਖੋਲ੍ਹੀ ਜਾਂਦਾ, ਲੱਗਿਆ ਤਾਂ ਹੋਇਆ, ਆਪਣੇ ਵਰਗਾ ਹੀ ਹੈ। ਔਰ ਮੈਨੂੰ ਪਤਾ ਹੈ ਨੱਕਿਆਂ ਦਾ, ਮੈਨੂੰ ਪਤਾ ਹੈ ਪਾਣੀ ਦੀ ਵੈਲਿਊ ਦਾ, ਮੈਨੂੰ ਪਤਾ ਹੈ ਕਿ ਪਾਣੀ ਜਿਹੜਾ ਹੈ ਉਹਦੀ ਕੀਮਤ ਕੀ ਹੈ। ਕੋਈ ਨੱਕੇ ਤੇ ਗਿਆ ਹੋਵੇ ਤਾਂ ਪਤਾ ਲੱਗੇ ਨਾ, ਨੱਕੇ ਵਾਲੇ ਤਾਂ ਹੈ ਹੀ ਨਹੀਂ।
ਫਿਰ ਕਹਿੰਦੇ ਭਗਵੰਤ ਮਾਨ ਨੇ ਕਦੋਂ ਖੇਤੀ ਕੀਤੀ ਹੋਣੀ, ਇਹ ਤਾਂ ਬਹੁਤ ਛੋਟਾ ਹੁੰਦਾ ਸੀ, ਮੁਹੰਮਦ ਸਦੀਕ ਸਾਹਿਬ ਨਾਲ ਲੱਗ ਗਿਆ ਸੀ 150 ਰੁਪਏ ਤੇ। ਵੱਧ ਕਿਹਾ ਸੀ ਇਹਨਾਂ ਨੇ, ਪਰ ਮੈਂ 150 ਕਹਿਣਾ, ਸਦੀਕ ਸਾਹਿਬ ਵੀ ਬੈਠੇ ਅੱਜ। ਕੀ ਗੱਲ ਵੀ ਕਲਾ, ਜੇ ਕੋਈ ਜਵਾਕ ਕਮਾਉਣ ਲੱਗ ਗਿਆ ਤਾਂ ਮਾੜੀ ਗੱਲ ਹੈ? 16-17 ਸਾਲ ਦੀ ਉਮਰ ਜਵਾਕ ਹਿੱਟ ਹੋ ਗਿਆ, ਮਾੜੀ ਗੱਲ ਹੈ? ਤੁਹਾਡੇ ਵਾਲੇ ਜਵਾਕ ਜੇ ਫਿਲਮ ਬਣਾਈ ਜਾਂਦੇ, ਉਹ ਹਜੇ ਤੱਕ ਨਹੀਂ ਹਿੱਟ ਹੋਏ। ਇਹ ਕੁਦਰਤ ਹੁੰਦੀ ਹੈ, ਕਲਾ ਹੁੰਦੀ, ਕੁਦਰਤ ਦਿੰਦੀ ਹੈ, ਇਹ ਧੱਕੇ ਨਾਲ ਜਾਂ ਪੈਸੇ ਨਾਲ ਨਹੀਂ ਬਣ ਸਕਦੀ ਇਹ। ਐਂ ਕਿਵੇਂ ਬਣਾ ਲਓਗੇ? ਤਾਂ ਫਿਰ ਵੱਡੇ ਵੱਡੇ ਅਮੀਰ ਹੀ ਹੁੰਦੇ ਕਲਾਕਾਰ ਜਿਹੜੇ ਵੱਡੇ ਵੱਡੇ। ਫਿਰ ਇਹ ਕਲਾ ਪ੍ਰਮਾਤਮਾ ਦੇਣ ਹੈ, ਗਰੀਬੀ ਅਮੀਰੀ ਨਹੀਂ ਦੇਖਦੀ। ਸੋ ਇਸ ਕਰਕੇ ਹਰ ਗੱਲ ਤੇ ਨੁਕਤਾਚੀਨੀ, ਹਰ ਗੱਲ ਤੇ ਨੁਕਤਾਚੀਨੀ। ਮੈਂ ਕਹਿੰਦਾ ਨੁਕਤਾਚੀਨੀ ਚੋਂ ਨੁਕਤੇ ਅੱਡ ਕਰ ਲਈਏ, ਚੀਨੀ ਬਚ ਜੂ, ਥੋੜਾ ਖੰਡ ਖੁੰਡ ਵਧੀਆ ਆਜੂ। ਰਾਣਾ ਗੁਰਜੀਤ ਜੀ ਬੈਠੇ ਆ, ਨੁਕਤਾਚੀਨੀ ਚੋਂ ਚੀਨੀ ਕੱਢ ਲਓ ਜੀ, ਨੁਕਤੇ ਅੱਡ ਕਰ ਲਓ, ਚੀਨੀ ਅੱਡ ਕਰ ਲਓ। ਦੁਖੀ ਕਰ ਰੱਖਿਆ, ਗੱਲ ਨਹੀਂ ਬਾਤ ਨਹੀਂ। ਸਾਨੂੰ ਕੀ ਲੋੜ ਸੀ ਇਹਨੇ ਇਸ ਫੀਲਡ 'ਚ ਆਉਣ ਦੀ? ਚੀਮਾ ਸਾਹਿਬ ਵਕੀਲ ਸੀ, ਉਹ ਅਮਰੀਕਾ ਛੱਡ ਕੇ ਆਇਆ ਕੁਲਦੀਪ ਧਾਲੀਵਾਲ। ਕੋਈ ਆ ਵਕੀਲ ਬੈਠੇ ਆ, ਕੋਈ ਡਾਕਟਰ ਹੈ, ਕੋਈ ਆਪਦਾ ਪੱਤਰਕਾਰ ਬੈਠੇ ਆ ਬਿਲਾਸਪੁਰ ਸਾਹਿਬ, ਸਾਰੇ ਆਪਦੇ ਆਪਦੇ ਕੰਮ ਕਰੇ। ਸਾਨੂੰ ਕੀ ਲੋੜ ਸੀ ਇੱਥੇ ਪੰਗੇ ਲੈਣ ਦੀ ਜੀ, ਜੇ ਇਹ ਚੱਜ ਦੇ ਨਿਕਲ ਆਉਂਦੇ? ਇਹ ਇਹਨਾਂ ਦੀਆਂ ਕਰਤੂਤਾਂ ਕਰਕੇ ਆਏ ਹਾਂ ਅਸੀਂ। ਹੁਣ ਜੇ ਆ ਗਏ ਫਿਰ ਅਸੀਂ ਨਹੀਂ ਜਾਂਦੇ ਹੁਣ ਛੇਤੀ। ਹੁਣ ਕਹਿੰਦੇ ਛੱਡੋ ਕੁਰਸੀ। ਪਹਿਲਾਂ ਕੁਰਸੀ ਨੂੰ ਖੇਡ ਹੀ ਸਮਝਦੇ ਸੀ, ਕੋਈ ਗੱਲ ਨਹੀਂ ਆ ਜਾਣਗੀਆਂ, ਇੰਨੇ ਕੁ ਹਰਾ ਲਓ, ਇੰਨੇ ਕੁ ਜਿਤਾ ਲਓ, ਇੰਨੇ ਕੁ ਬਹੁਤ ਨੇ। ਉਸ ਚੱਕਰ 'ਚ ਹੀ ਮਾਰੇ ਗਏ। ਖੇਡਾਂ ਖੇਡਣ ਲੱਗ ਗਏ ਲੋਕਾਂ ਨਾਲ, ਐ ਗੀਟੀਆਂ ਵਾਂਗੂ ਐ ਫਿੱਟ ਕਰਨ ਲੱਗ ਗਏ ਗੋਟੀਆਂ। ਐ ਨਹੀਂ ਚੱਲਦਾ ਹੁੰਦਾ ਜੀ, ਸੱਚ ਦੀ ਗੱਲ ਕਰੋ। ਲੋਕਾਂ ਦਾ ਕਿੱਥੇ ਸੂਬਾ ਨੰਬਰ 1 ਸੀ, ਕਿੱਥੇ ਸੂਬਾ ਭੰਗੜਿਆਂ ਗਿੱਧਿਆਂ 'ਚ, ਕਿੱਥੇ ਸੂਬਾ ਕੁਸ਼ਤੀਆਂ 'ਚ, ਦੰਗਲਾਂ 'ਚ ਨੰਬਰ 1, ਕਿੱਥੇ ਸੂਬਾ ਜਰਨੈਲਾਂ ਕਰਨੈਲਾਂ ਵਾਸਤੇ ਮਸ਼ਹੂਰ, ਕਬੱਡੀ ਦੇ ਖਿਡਾਰੀਆਂ ਵਾਸਤੇ, ਕਿੱਥੇ ਸੂਬਾ ਲਿਆ ਕੇ ਥੱਲੇ ਮਾਰਿਆ ਚੱਕ ਕੇ। ਸੋ ਇਸ ਕਰਕੇ ਪੰਜਾਬ ਦੀ ਆਨ ਬਾਨ ਤੇ ਸ਼ਾਨ ਦੀ ਲੜਾਈ ਹੈ। ਪ੍ਰਗਟ ਸਿੰਘ ਜੀ ਕਹਿੰਦੇ ਸੀ ਦੇਖਦੇ ਹਾਂ ਕਿੰਨਾ ਕੁ ਚਿਰ ਲੱਤ ਲਾਉਂਦਾ। ਉਹ ਜਨਾਬ ਜੀ, ਮੈਂ ਨਾ ਤਾਂ ਕੋਈ ਕਿਸੇ ਤੋਂ ਕਮਿਸ਼ਨ ਲੈਣਾ, ਨਾ ਮੈਨੂੰ ਕੋਈ ਖਜ਼ਾਨੇ ਵਾਸਤੇ ਚੈੱਕ ਚਾਹੀਦਾ ਇਹਨਾਂ ਤੋਂ ਵੀ ਇੰਨੇ ਪੈਸੇ ਲੈ ਲਓ। ਹੁਣ ਥੋੜਾ ਜਿਹਾ BBMB ਥੋੜਾ ਜਿਹਾ ਥੱਲੇ ਆ ਗਈ, ਥੋੜਾ ਜਿਹਾ ਗਰਦਨ ਚੋਂ ਕਿੱਲਾ ਨਿਕਲਿਆ ਥੋੜਾ ਜਿਹਾ। ਕਹਿੰਦੇ ਉਧਾਰ ਦੇ ਦਿਓ ਜੀ ਸਾਨੂੰ, ਵੀ ਉਧਾਰ ਦੇ ਦਿਓ, ਵੀ ਜਿੰਨਾ ਦਿਓਗੇ ਓਨਾ ਫਿਰ ਬਾਅਦ ਚ ਕੱਟ ਲਿਓ। ਮੈਂ ਕਿਹਾ ਉਧਾਰ ਵੀ ਤਾਂ ਉਹੀ ਦਊ ਜਿਹਦੇ ਕੋਲ ਪੈਸੇ ਹੋਣਗੇ, ਤੇ ਪਾਣੀ ਹੈ ਨਹੀਂ, ਮੈਂ ਕਿੱਥੋਂ ਦੇ ਦਈਏ ਤੁਹਾਨੂੰ? 15 ਦਿਨ ਠਹਿਰ ਜਾਓ, ਉਦੋਂ ਦੇ ਦਾਂਗੇ ਤੁਹਾਨੂੰ। 20 ਤਰੀਕ ਨੂੰ ਤੁਹਾਡਾ ਬਣਦਾ ਹੈ, ਲੈ ਲਿਓ ਉਹਨੂੰ, ਪਰ ਆਪਦਾ ਫਿਰ ਅਗਲੀ 20 ਮਈ ਤੱਕ ਚਲਾਉਣਾ ਪੈਣਾ ਤੁਹਾਨੂੰ। ਫਿਰ ਆ ਜਿਹੜਾ 4000 ਦਿੰਦੇ ਆ, ਇਹ ਵੀ ਨਾ ਕਿਤੇ ਕਹੋ ਵੀ 4000 ਤਾਂ ਦੇ ਹੀ ਦਿੰਦੇ ਹੁੰਦੇ ਆ, ਉਹ ਵੀ ਨਹੀਂ ਫਿਰ ਅਗਲੀ ਵਾਰ ਮਿਲਣਾ ਫਿਰ ਅੰਕੜਿਆਂ ਮੁਤਾਬਕ। ਜਿਹੜਾ ਹੁਣ ਕੋਰਟਾਂ 'ਚ ਫਿਰਦੇ ਨੇ, ਹਾਈ ਕੋਰਟ 'ਚ ਤੁਰੇ ਫਿਰਦੇ ਨੇ, ਐਂ ਲੈ ਲਓਗੇ ਪਾਣੀ ਸਾਥੋਂ ਧੱਕੇ ਨਾਲ? ਸੋ ਇਹ ਧੱਕਾ ਨਹੀਂ ਚੱਲੂਗਾ। ਮੈਂ ਧੰਨਵਾਦ ਕਰਦਾ ਕਿ ਜਦੋਂ ਆਲ ਪਾਰਟੀ ਮੀਟਿੰਗ ਸੀ, Bajwa ਸਾਹਿਬ ਆਏ ਸੀ। ਚਲੋ, LOP ਸਾਹਿਬ ਨਹੀਂ ਆਏ, ਇਹਨਾਂ ਦੇ ਪ੍ਰਧਾਨ ਵੀ ਨਹੀਂ ਆਏ, ਕੋਈ ਕੰਮ ਹੋ ਗਿਆ ਹੋਣਾ ਬਹੁਤ ਜ਼ਰੂਰੀ, ਪਾਣੀ ਤੋਂ ਜ਼ਿਆਦਾ ਜ਼ਰੂਰੀ ਕੰਮ ਹੋਣਾ ਕੋਈ। ਤੇ ਪਰ ਬਾਕੀ ਸਾਰੀਆਂ ਪਾਰਟੀਆਂ ਦੇ ਪ੍ਰਧਾਨ ਆਏ, ਨਛੱਤਰਪਾਲ ਜੀ ਖੁਦ ਆਏ, ਅਯਾਲੀ ਸਾਹਿਬ ਨੂੰ ਬੁਲਾਇਆ ਸੀਗਾ, ਪਤਾ ਨਹੀਂ ਕਿਉਂ ਨਹੀਂ ਆਪ ਆਏ, ਪਰ ਅਕਾਲੀ ਦਲ ਦੇ ਚੀਮਾ ਸਾਹਿਬ ਤੇ ਉਹ ਆਪਣਾ ਭੂੰਦੜ ਸਾਹਿਬ ਆਏ, ਉਹਨਾਂ ਦਾ ਵੀ ਪ੍ਰਧਾਨ ਨਹੀਂ ਆਇਆ, ਕੋਈ ਹੋਰ ਕੰਮ ਹੋਣਾ। ਸੋ ਆਲ ਪਾਰਟੀ ਮੀਟਿੰਗ ਦੇ ਵਿੱਚ ਸਾਰਿਆਂ ਨੇ ਮਤਲਬ ਬੈਠ ਕੇ ਗੱਲ ਕੀਤੀ ਵੀ ਹਾਂ ਯਾਰ, ਇਸ ਮਾਮਲੇ 'ਚ ਨਾਲ। ਅੱਜ ਵੀ ਤੁਸੀਂ ਕਿਹਾ, ਮੈਂ ਧੰਨਵਾਦ ਕਰਦਾ ਇਸ ਗੱਲ ਦਾ। ਉਹ ਤੁਸੀਂ ਹਿਸਟਰੀ ਦੀ ਗੱਲ ਛੇੜ ਲਈ, ਐਵੇਂ ਹੋ ਜਾਂਦਾ ਆਪਣੇ 'ਚ, ਕੋਈ ਅਸੀਂ ਕੋਈ ਆਪਣੀ ਕੋਈ ਵੱਟ ਦਾ ਰੌਲਾ ਨਹੀਂ। ਤੁਸੀਂ ਮਾਝੇ ਵਾਲੇ ਹੋ, ਅਸੀਂ ਮਾਲਵੇ ਵਾਲੇ, ਨਾ ਕੋਈ ਵੱਟ ਸਾਂਝੀ ਹੈ, ਨਾ ਕੋਈ ਆਪਣਾ ਕੋਈ, ਤੁਹਾਡਾ ਆਪਣਾ ਕਲਚਰ ਹੈ, ਮਾਝੇ ਦਾ ਕਲਚਰ ਤੇ ਮਾਲਵੇ ਦਾ ਕਲਚਰ ਲਗਭਗ ਸੇਮ ਮਿਲਦਾ ਹੀ ਹੈ, ਅਗਰੈਸਿਵ ਆ ਸਾਰੇ, ਹੈਨਾ? ਕੋਈ ਗੱਲ ਨਹੀਂ, ਹੋ ਜਾਂਦਾ ਹੈ। ਤਾਂ ਵਾਧ ਘਾਟ ਤੱਤ ਠੰਡ ਹੋ ਜਾਂਦੀ ਹੈ, ਕੋਈ ਗੱਲ ਨਹੀਂ, ਹੱਸ ਲਿਆ ਕਰੋ ਥੋੜਾ ਜਿਹਾ, ਹੱਸ। ਹਰ ਵਕਤ ਹੈ ਨਾ, ਉਹ ਅੰਦਰ ਫਿਰ ਉਹੋ ਜਿਹੀਆਂ ਵੇਵਸ ਪੈਦਾ ਹੋ ਜਾਂਦੀਆਂ ਨੇ ਜਨਾਬ, ਨੈਗੇਟਿਵ ਵੇਵਸ ਪੈਦਾ ਹੋ ਜਾਂਦੀਆਂ ਨੇ ਹਰ ਵਕਤ ਨਾ। ਹੱਸਿਆ ਕਰ, ਹੱਸਿਆ ਕਰ, ਹਾਂ, ਪੋਜ਼ਿਟਿਵ। ਮੈਂ ਬਿਲਕੁਲ ਠੀਕ ਹਾਂ, ਮੈਂ ਤਾਂ ਉੱਥੇ ਜਾ ਕੇ ਆਇਆ ਜਿੱਥੇ ਤੁਸੀਂ ਜਾਂਦੇ ਹੁੰਦੇ ਹੋ। ਤੁਸੀਂ ਉੱਥੇ ਬੰਗਲੌਰ ਵੀ ਜਾ ਕੇ ਆਏ, ਤੁਹਾਨੂੰ ਯਾਦ ਕਰਦੇ ਸੀ, ਮੈਂ ਜਾ ਕੇ ਆਇਆ, ਮੈਂ ਜਾ ਕੇ ਆਇਆ, ਮੈਂ ਜਾ ਕੇ ਆਇਆ, ਮੈਂ ਜਾ ਕੇ ਆਇਆ, ਤੁਹਾਨੂੰ ਯਾਦ ਕਰਦੇ ਸੀ ਉਹ, ਤਾਂ ਹੀ ਤਾਂ ਮੈਂ ਕਹਿੰਦਾ, ਕਹਿੰਦੇ ਹੁਣ ਆਏ ਨਹੀਂ, ਮੈਂ ਕਿਹਾ ਭੇਜਾਂਗੇ, ਭੇਜਾਂਗੇ, ਤੁਸੀਂ ਜਾ ਕੇ। Good, same to you, same to you. ਉਹ ਜਿੰਦਲ ਵਾਲੇ ਤੁਹਾਨੂੰ ਯਾਦ ਕਰਦੇ ਸੀ, ਮੈਂ ਹੁਣੀ ਆਇਆ। ਉੱਥੇ ਨਾ ਲੜ ਪਈਏ ਨਾ, ਉੱਥੇ ਕੋਈ ਛਡਾਉਣ ਵਾਲਾ ਵੀ ਹੈ ਨਹੀਂ। ਇੱਥੇ ਤਾਂ ਸਪੀਕਰ ਸਾਹਿਬ ਹੈਗੇ ਆ, ਚਲੋ ਕਹਿੰਦੇ ਚੇਅਰ ਨੂੰ ਐਡਰੈਸ ਕਰੋ, ਉੱਥੇ ਤਾਂ ਫਿਰ ਇੱਕ ਦੂਜੇ ਨੂੰ ਐਡਰੈਸ ਕਰਾਂਗੇ ਫਿਰ। ਨਹੀਂ, ਨਹੀਂ, ਕੋਈ ਐਸੀ ਗੱਲ ਨਹੀਂ। ਮੈਂ ਇਹ ਕੋਈ ਜਾਤੀ, ਕੋਈ ਕਿਸੇ ਨਾਲ ਵਿਅਕਤੀਗਤ ਵਿਰੋਧ ਨਹੀਂ, ਵਿਚਾਰਕ ਮਤਭੇਦ ਤਾਂ ਚੱਲਦੇ ਰਹਿੰਦੇ ਆ, ਉਹ ਤਾਂ ਫਿਰ ਲੋਕਤੰਤਰ ਦਾ ਇਹੀ ਤਾਂ ਫਿਰ ਮਜ਼ਾ ਹੈ ਕਿ ਜੇ ਸਾਰੇ ਇੱਕ ਪਾਸੇ ਹੋ ਗਏ, ਉਹ ਤਾਂ ਫਿਰ ਬਾਇਸਡ ਹੋ ਗਿਆ ਨਾ। ਹਰੇਕ ਦਾ ਜਿਹੜਾ ਆਪਣਾ ਵਿਚਾਰ ਹੈ, ਹਰ ਇੱਕ ਪਾਰਟੀ, ਸਾਰੀਆਂ ਕਾਮਰੇਡ ਪਾਰਟੀਆਂ ਵੀ ਆਈਆਂ ਸੀ, ਉਹਨਾਂ ਨੇ ਵੀ ਆਪਣੇ ਵਿਚਾਰ ਦਿੱਤੇ ਆ। ਸੋ ਅੱਜ ਇਸ ਭਰੀ ਸਭਾ ਦੇ ਵਿੱਚ ਮੈਂ ਧੰਨਵਾਦ ਵੀ ਕਰਦਾ ਕਿ ਤੁਸੀਂ ਪੰਜਾਬ ਦੇ ਲੋਕਾਂ ਨੂੰ ਥੋੜਾ ਜਿਹਾ ਠੰਡੀ ਹਵਾ ਦਾ ਬੁੱਲਾ ਆਇਆ ਉਸ ਦਿਨ ਕਿ ਚਲੋ ਯਾਰ, ਬਾਕੀ ਸਾਰੀਆਂ ਗੱਲਾਂ ਛੱਡ ਕੇ ਅੱਜ ਇਕੱਠੇ ਨੇ। ਕਿਸੇ ਮੁੱਦੇ ਤੇ ਤਾਂ ਆਪਾਂ, ਜਿਵੇਂ ਸਪੀਕਰ ਸਾਹਿਬ ਨੇ ਕਿਹਾ ਕਿ ਧਾੜਵੀ ਆਉਂਦੇ ਰਹੇ ਜਦੋਂ ਬਾਹਰੋਂ, ਤਾਂ ਪੰਜਾਬੀ ਇਕੱਠੇ ਹੋ ਜਾਂਦੇ ਸੀ। ਆਪਸ 'ਚ ਪਰਿਵਾਰ 'ਚ ਵੀ ਚੱਲਦਾ ਰਹਿੰਦਾ ਹੈ ਝਗੜਾ, ਪਰ ਜਦੋਂ ਪਰਿਵਾਰ ਤੇ ਕੋਈ ਹਮਲਾ ਕਰ ਦਿੰਦਾ ਹੈ, ਤਾਂ ਸਾਰਾ ਪਰਿਵਾਰ ਇਕੱਠਾ ਹੋ ਜਾਂਦਾ ਫਿਰ। ਸੋ ਇੱਕ ਪਰਿਵਾਰ ਵਾਂਗੂ ਆਪਾਂ, ਤੇ ਮੈਨੂੰ ਲੱਗਦਾ ਵੀ ਅੱਜ ਦੀ ਇਸ ਕਾਰਵਾਈ ਨੂੰ ਦਿੱਲੀ ਤੱਕ ਦੇਖਿਆ ਜਾ ਰਿਹਾ ਹੋਊਗਾ ਉਹਨਾਂ ਵੱਲੋਂ ਕਿ ਇਕੱਠੇ ਨੇ ਸਾਰੇ। ਜੇ ਅੱਜ ਆਪਾਂ ਕੋਈ ਏਦਾਂ ਦਾ ਮੈਸੇਜ ਦੇਤਾ ਕਿ ਯਾਰ ਫੇਰ ਲੜੀ ਜਾਂਦੇ ਆ, ਉਹ ਫਿਰ ਫਾਇਦਾ ਉਠਾ ਜਾਣਗੇ ਇਸ ਗੱਲ ਦਾ। ਸੋ ਇਸ ਕਰਕੇ ਜੇ ਪਾਣੀ ਦਾ ਕੋਈ ਗੇਟ ਜਿਹੜਾ ਖੁੱਲ੍ਹਦਾ, ਇਹ ਨਾ ਸੋਚਿਓ ਕਿ ਭਾਖੜਾ ਦਾ ਖੁੱਲ੍ਹ ਗਿਆ ਜਾਂ ਨੰਗਲ ਤੋਂ ਖੁੱਲ੍ਹ ਗਿਆ, ਉਹ ਆਪਣੇ ਘਰ ਦਾ ਪਾਣੀ, ਆਪਣੇ ਘਰ ਦਾ ਪਾਣੀ ਉਹਦੇ ਸਮਝ ਲਓ ਗਿਆ। ਕਿਉਂਕਿ ਜਦੋਂ ਦੂਜੇ ਦੇ ਘਰ ਅੱਗ ਲੱਗਦੀ ਹੈ, ਉਦੋਂ ਉਹ ਲੋਹੜੀ ਲੱਗਦੀ ਹੈ, ਜਦੋਂ ਆਪਣੇ ਘਰੇ ਅੱਗ ਲੱਗਦੀ ਹੈ, ਉਦੋਂ ਸੇਕ ਲੱਗਦਾ। ਸੋ ਇਸ ਤੋਂ ਪਹਿਲਾਂ ਕਿ ਇਹ ਅੱਗ ਜਿਹੜੀ ਹੈ ਉਹ ਹਰ ਘਰ ਦੇ ਵਿੱਚ ਆ ਜਾਏ ਕਿ ਪਾਣੀ ਦੀ ਕਮੀ ਹੋ ਗਈ, ਨਲਕੇ ਤਾਂ ਕੰਮ ਛੱਡ, ਨਲਕੇ ਤਾਂ ਹੈ ਨਹੀਂ ਹੁਣ, ਨਲਕੇ ਤਾਂ ਹੈ ਨਹੀਂ ਪਿੰਡਾਂ 'ਚ। ਫਿਰ ਦੁਬਾਰਾ ਲੋਕਾਂ ਨੇ ਪੁਰਾਣਾ ਸਿਸਟਮ ਥੋੜ੍ਹਾ ਜਿਹਾ ਮਾਡਰਨ ਕਰ ਲਿਆ ਕਿ ਇੱਕ ਘਰ ਦੇ ਵਿੱਚ ਮੋਟਰ ਲਾ ਲੈਂਦੇ ਆ, 10-10 ਘਰ ਪੈਸੇ ਪਾ ਕੇ ਇੱਕ ਘਰ 'ਚ ਮੋਟਰ ਲਾ ਕੇ 10-10 ਘਰ ਉਸ ਮੋਟਰ ਤੋਂ ਪਾਣੀ ਲੈ ਕੇ ਜਾਂਦੇ। ਫਿਰ ਦੁਬਾਰਾ ਉਹੀ ਘੜਿਆਂ ਵਾਲਾ ਸੀਜ਼ਨ ਆ ਗਿਆ। ਚਲੋ ਹੁਣ ਘੜੇ ਨਹੀਂ ਹੈਗੇ, ਸਟੀਲ ਦੇ ਭਾਂਡੇ ਨੇ, ਹੈ ਨਾ? ਸੋ ਇਹ ਦੁਬਾਰਾ ਕਿਉਂ ਐਦਾਂ ਹੋ ਗਿਆ ਕਿ ਪੰਜਾਬ, ਫਿਰ ਪੰਜਾਬ ਦਾ ਨਾਮ ਹੀ ਰਹਿ ਗਿਆ ਇਕੱਲਾ ਪੰਜ ਆਬ। ਪੰਜ ਕਿੱਥੇ ਨੇ ਜਿਹੜੇ ਦੋ ਹੈ? ਹਾਂ, ਜਿਹੜਾ ਇਹ ਟ੍ਰੀਟੀ ਕਹਿੰਦੇ ਅਸੀਂ ਰੱਦ ਕਰ ਦਾਂਗੇ ਪਾਕਿਸਤਾਨ ਵਾਲੀ, ਉਹ ਸਭ ਤੋਂ ਜ਼ਿਆਦਾ ਜਿਹੜਾ ਨੇੜੇ ਪੈਂਦਾ ਔਰ ਜਿਹੜੀ ਗ੍ਰੈਵਿਟੀ ਵੀ ਸਾਥ ਦੇ ਰਹੀ ਹੈ, ਉਹ ਸਾਨੂੰ ਦੇ ਦਿਓ ਤੁਸੀਂ। ਤੁਸੀਂ ਸਾਨੂੰ ਦੇ ਦਿਓ, ਪੌਂਗ 'ਚ ਦੇ ਦਿਓ, ਰਣਜੀਤ ਸਾਗਰ 'ਚ ਦੇ ਦਿਓ, ਹੈ ਨਾ, ਸਾਨੂੰ ਦੇ ਦਿਓ, ਅਸੀਂ ਅੱਗੇ ਦੇ ਦਾਂਗੇ, ਸਾਨੂੰ ਕੀ ਪ੍ਰੋਬਲਮ ਹੈ ਜੀ? ਉਹ ਇੱਕ ਐਮਪੀ ਹੈ ਬੀਜੇਪੀ ਦਾ, ਕੋਈ ਬਜ਼ੁਰਗ ਹੈ, ਮੇਰੇ ਖਿਆਲ ਪਤਾ ਨਹੀਂ ਹਰਿਆਣੇ ਤੋਂ, ਪਤਾ ਨਹੀਂ ਕਿਤੋਂ, ਉਹ ਕਹਿੰਦਾ ਪੌਂਗ ਤੇ ਰਣਜੀਤ ਸਾਗਰ 'ਚ ਪਾਣੀ ਦੇਣ ਦਾ ਕੀ ਫਾਇਦਾ ਹੋਇਆ? ਉਹ ਉੱਥੋਂ ਕਿਹੜਾ ਹਰਿਆਣੇ ਨੂੰ ਕੋਈ ਸਿੱਧੀ ਨਹਿਰ ਆਉਂਦੀ ਹੈ? ਮੈਂ ਕਿਹਾ ਉਹੀ ਪਾਣੀ ਥੋੜ੍ਹੀ ਦੇਣਾ ਹੈ ਵੀ ਤੁਹਾਡਾ ਜੇ ਖਾਤਾ ਮੁਹਾਲੀ ਹੋਵੇ ਬੈਂਕ 'ਚ, ਪੈਸੇ ਤਾਂ ਭਾਵੇਂ ਕਲਕੱਤੇ ਕਢਾ ਲਓ ATM ਨਾਲ, ਉਹੀ ਗੱਲ ਹੈ, ਤੁਸੀਂ ਉੱਥੇ ਜਮ੍ਹਾਂ ਕਰਾ ਦਿਓ, ਅਸੀਂ ਇੱਧਰੋਂ ਭਾਖੜਾ ਦੇ ਪਾਸੇ ਭੇਜ ਦਾਂਗੇ ਤੁਹਾਨੂੰ, ਜਿੰਨਾ ਤੁਸੀਂ ਜਮ੍ਹਾਂ ਕਰਾਇਆ ਓਨਾ ਇੱਧਰੋਂ ਲੈ ਲਿਓ। ਇਹ 'ਚ ਕਿਹੜੀ ਗੱਲ ਹੈ? ਮਾਡਰਨ ਤਰੀਕੇ ਨੇ, ਪਰ ਨਾ ਧੱਕਾ ਕਰਨਾ ਹੈ, ਪਾਣੀ ਤਾਂ ਦੇਣਾ ਨਹੀਂ ਨਾ, ਧੱਕਾ ਕਰਨਾ ਹੈ। ਸੋ ਇਸ ਕਰਕੇ ਧੱਕਾ ਤਾਂ ਨਹੀਂ ਪੰਜਾਬੀ ਸਹਿੰਦੇ ਜੀ। ਪਿਆ ਉਹ ਕਹਿੰਦੇ ਨਾ ਕਿ ਜੱਟ ਗੰਨਾ ਨਹੀਂ ਦਿੰਦਾ, ਗੁੜ ਦੀ ਭੇਲੀ ਦੇ ਦਿੰਦਾ, ਉਹ ਕਈ ਗੰਨਿਆਂ ਦੀ ਬਣਦੀ ਹੈ। ਸੋ ਇਸ ਕਰਕੇ ਪਿਆਰ ਨਾਲ ਸਾਥੋਂ ਜਾਨ ਲੈ ਲਓ ਚਾਹੇ, ਪੰਜਾਬੀ ਤਾਂ ਅਸੀਂ ਤਾਂ ਮੇਜ਼ਬਾਨੀ ਲਈ, ਅਸੀਂ ਤਾਂ ਜੇ ਕੋਈ ਸਾਡੇ ਮਹਿਮਾਨ ਆ ਜੇ, ਆਪ ਅਸੀਂ ਥੱਲੇ ਚਟਾਈ ਵਿਛਾ ਕੇ ਸੌਂਈਏ ਭਾਵੇਂ, ਪਰ ਮਹਿਮਾਨ ਨੂੰ ਅਸੀਂ ਆਪਣੇ ਸਭ ਤੋਂ ਮਖਮਲੀ ਬਿਸਤਰੇ ਜਿਹੜੇ ਘਰੇ ਅਵੇਲੇਬਲ ਨੇ ਉਹ ਦਿੰਦੇ ਹਾਂ। ਅਸੀਂ ਮੇਜ਼ਬਾਨੀ ਵਾਸਤੇ ਮੰਨੇ ਹੋਏ ਹਾਂ ਤੇ ਸਾਡੇ ਨਾਲ ਤੁਸੀਂ ਧੱਕਾ ਕਰੀ ਜਾਂਦੇ ਹੋ। ਬਾਂਹ ਮਰੋੜ ਲੂੰਗਾ, ਐਂ ਕਿਵੇਂ ਬਾਂਹ ਮਰੋੜ ਲੂੰਗੇ ਫਿਰ? ਉਹ ਤਾਂ ਫਿਰ ਪੋਰਸ ਨੇ ਸਿਕੰਦਰ ਵੀ ਰੋਕ ਲਿਆ ਸੀ, ਤਾਂ ਫਿਰ ਉਹੀ ਹੈ ਨਾ ਅਸੀਂ ਤੇ ਬਾਰਡਰਾਂ ਤੇ ਅਸੀਂ ਖੜ੍ਹੇ ਹਾਂ ਜੀ, ਉਧਰੋਂ ਉਧਰ ਟੈਨਸ਼ਨ ਪਈ ਪਈ ਹੈ, ਇਹ ਨਵਾਂ ਪੰਗਾ ਪਾਈ ਜਾਂਦੇ ਆ। ਹੁਣ ਦੱਸੋ ਕੀ ਕਰੀਏ ਅਸੀਂ? ਇਹ ਕੋਈ ਮੈਂ ਮੁੱਦਾ ਬਣਾਇਆ ਇਹ? ਜੇ ਉਹ ਨਾ ਬਿੱਲ 8500 ਦੀ ਮੰਗ ਕਰਦੇ, 20 ਤਰੀਕ ਨੂੰ ਉਹਨੂੰ ਵੈਸੇ ਹੀ ਮਿਲ ਜਾਣਾ ਸੀ। ਧੰਨਵਾਦ ਕਰਨ ਦੀ ਬਜਾਏ ਸਗੋਂ ਉਲਟਾ ਬਾਂਹ ਮਰੋੜਨ ਲੱਗ ਗਏ। ਐਂ ਤਾਂ ਨਹੀਂ ਫਿਰ ਹੁੰਦਾ ਜੀ ਕੰਮ। ਇਹ ਗਲਤ ਤਰੀਕਾ ਹੈ ਜਿਹੜਾ ਇਹਨਾਂ ਦਾ ਕੰਮ ਕਰਨ ਦਾ ਤਰੀਕਾ ਬੀਜੇਪੀ ਦਾ, ਉਹ ਬਾਂਹ ਮਰੋੜਨ ਵਾਲਾ ਹੈ। ਉਹ ਹੋਰਾਂ ਦੀਆਂ ਮਰੋੜ ਲੈਂਦੇ ਹੋਣਗੇ, ਉਹ ਮੰਨ ਮੁੰਨ ਵੀ ਜਾਂਦੇ ਹੋਣਗੇ, ਪਰ ਪੰਜਾਬੀ ਨੇ, ਪੰਜਾਬੀ ਜਿਹੜੀ ਗੱਲ ਤੇ ਅੜ ਗਏ ਤਾਂ ਅੜ ਗਏ, ਫਿਰ ਜਿੱਥੇ ਖੜ੍ਹ ਗਏ ਤਾਂ ਖੜ੍ਹ ਗਏ ਫਿਰ। ਸੋ ਇਸ ਕਰਕੇ ਪਾਣੀਆਂ ਦੇ ਮਾਮਲੇ 'ਚ -5.03% ਤੇ ਚੱਲ ਰਿਹਾ ਹਰਿਆਣਾ, ਇੰਨਾ ਵਰਤ ਗਏ, 16 ਤੋਂ 17 ਹਜ਼ਾਰ ਕਿਊਸਿਕ ਜ਼ਿਆਦਾ ਵਰਤੀ ਬੈਠੇ ਆ।
ਆਪਣੇ ਅਲੋਟਡ ਕੋਟੇ ਤੋਂ। 103% ਤੇ ਫਿਰਦੇ, ਤਾਂ ਹੀ ਤਾਂ 104 ਤੇ ਆ ਗਏ। ਸੋ ਇਸ ਕਰਕੇ ਅਸੀਂ ਦਰਿਆਦਿਲੀ ਦਿਖਾ ਰਹੇ ਹਾਂ ਕਿ ਲੈ ਲਓ ਪਾਣੀ, ਚਲੋ ਕੋਈ ਨਹੀਂ, ਭਾਈ ਕਨ੍ਹਈਆ ਜੀ ਦੇ ਵਾਰਸ ਆਂ, ਪਾਣੀ ਪੀਣ ਨੂੰ ਤਾਂ ਅਸੀਂ ਕਿਸੇ ਨੂੰ ਮਨ੍ਹਾ ਨਹੀਂ ਕਰਦੇ। ਉਹਨਾਂ ਤੋਂ ਅਸੀਂ ਸਿੱਖਿਆ ਕਿ ਦੁਸ਼ਮਣਾਂ ਨੂੰ ਵੀ ਪਾਣੀ ਪਿਆਇਆ ਸੀ। ਚਲੋ ਹਰਿਆਣਾ ਸਾਡਾ ਦੁਸ਼ਮਣ ਥੋੜ੍ਹੀ ਹੈ, ਸਾਡੇ ਮੁਲਕ ਦੇ ਹੀ ਲੋਕ ਨੇ, ਉਹ ਚ ਲੋਕਾਂ ਦਾ ਕੋਈ ਕਸੂਰ ਨਹੀਂ, ਪਰ ਜਿਹੜੀਆਂ ਰਾਜਨੀਤੀਆਂ ਕਰਦੇ ਨੇ ਇਹ, ਉਹ ਗਲਤ ਨੇ। ਸੋ ਇਸ ਕਰਕੇ ਮੈਂ ਬਹੁਤ ਧੰਨਵਾਦ ਕਰਦਾ ਇੱਕ ਵਾਰੀ ਫੇਰ।